ਸੰਨ ਇਕਾਨਵੇਂ ਦੇ ਵਿੱਚ ਘਰੋਂ ਇੱਥੋਂ ਲੈ ਕੇ ਗਏ ਸੀਗੇ ਗ੍ਰਿਫਤਾਰ ਕਰਕੇ ਅਤੇ ਉੱਥੇ ਤਸ਼ੱਦਦ ਕਰਨ ਲੱਗੇ ਜਦੋਂ ਸੁਮੇਧ ਸਿੰਘ ਸੈਣੀ ਨੇ ਉਹਦੇ ਮੂੰਹ ਦੇ ਉੱਤੇ ਸਿਗਰਟ ਦਾ ਧੂੰਆਂ ਮਾਰਿਆ ਜਦੋਂ, ਅਤੇ ਉਹ ਕਹਿੰਦੇ ਵੀ ਮੈਂ ਅਕਾਲ ਤਖਤ ਦਾ ਜਥੇਦਾਰ ਵਾਂ, ਤੂੰ ਇੱਦਾਂ ਨਹੀਂ ਕਰ ਸਕਦਾ।
ਹੂੰ ਅੱਛਾ। ਹੂੰ ਅੱਛਾ।
ਉਹਦੇ ਜਾਂਦੇ ਉਸ ਉਸ ਟਾਈਮ ਉੱਥੇ ਉਹਨਾਂ ਦੀ ਹਿਰਾਸਤ ਦੇ ਵਿੱਚ ਉਹਨਾਂ ਦੇ ਥੱਪੜ ਮਾਰਿਆ ਸੀਗਾ। ਉਹਦੇ ਗੁੱਸੇ 'ਚ ਆ ਕੇ ਫਿਰ ਉਹਨਾਂ ਨੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਸੀ ਜਾਂਦੇ।
ਅੱਛਾ, ਸੁਮੇਧ ਸਿੰਘ ਸੈਣੀ ਨੇ ਸਿਗਰਟ ਦਾ ਧੂੰਆਂ ਜਥੇਦਾਰ ਸਾਹਿਬ ਤੇ ਪਾਤਾ ਤੇ ਜਥੇਦਾਰ ਸਾਹਿਬ ਨੇ ਸੁਮੇਧ ਸਿੰਘ ਸੈਣੀ ਦੇ ਥੱਪੜ ਮਾਰਿਆ।
ਹਾਂ ਹਾਂਜੀ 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 ਹਾਂਜੀ।
ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਹੋਰਾਂ ਦੇ ਪਿੰਡ ਕਾਉਂਕੇ ਪਹੁੰਚੇ ਹਾਂ, ਉਹਨਾਂ ਦੇ ਘਰ ਪਹੁੰਚੇ, ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਜਿਹੜੀ ਆ ਕਰਾਂਗੇ, ਉਹਨਾਂ ਦੀ ਸ਼ਹੀਦੀ ਦੇ ਬਾਰੇ ਜਿਹੜੇ ਨਵੇਂ ਤੱਥ ਸਾਹਮਣੇ ਆਏ ਆ, ਜਿਹੜੀ ਰਿਪੋਰਟ ਸਾਹਮਣੇ ਆਈ ਹੈ, ਹੁਣ ਉਹਨਾਂ ਦੇ ਕੇਸ ਤੇ ਜਿਹੜਾ ਕੀ ਬਣ ਰਿਹਾ ਔਰ ਸ਼ਹੀਦੀ ਮੌਕੇ ਪਰਿਵਾਰ ਨੂੰ ਕਿਹੋ ਜਿਹੇ ਦੌਰ ਦੇ ਵਿੱਚੋਂ ਲੰਘਣਾ ਪਿਆ, ਉਹ ਸਾਰੀ ਜਿਹੜੀ ਆ ਗੱਲਬਾਤ ਇੱਕ ਇੱਕ ਤੁਹਾਡੇ ਜਿਹੜੀ ਆ ਸਾਹਮਣੇ ਰੱਖਾਂਗੇ ਭਾਈ ਗੁਰਦੇਵ ਸਿੰਘ ਕਾਉਂਕੇ ਹੋਣਾਂ ਦੇ ਬਾਰੇ। ਮੇਰੇ ਨਾਲ ਉਹਨਾਂ ਦੇ ਬੇਟੇ ਭਾਈ hari singh kaunke ਜੁੜੇ ਹੋਏ ਆ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਭ ਸਿਹਤ ਪਰਿਵਾਰ ਠੀਕ ਹੈ ਜੀ?
ਸਭ ਠੀਕ ਠਾਕ ਹੈ ਜੀ।
ਭਾਈ ਸਾਹਿਬ, ਮੈਂ ਸ਼ੁਰੂਆਤ ਹੀ ਇੱਥੋਂ ਹੀ ਕਰਨੀ ਚਾਹੂੰਗਾ ਕਿ ਜਿਹੜੀ ਰਿਪੋਰਟ ਸਾਹਮਣੇ ਆਈ ਹੈ, ਹਾਲਾਂਕਿ ਬਹੁਤੇ ਲੋਕਾਂ ਦੇ ਵਿੱਚ ਸਰਕਾਰ ਦੇ ਵੱਲੋਂ, ਵੱਖ-ਵੱਖ ਐਸ ਆਈ ਟੀਆਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਭਾਈ ਸਾਹਿਬ ਹਾਲੇ ਵੀ ਜਿਹੜੀ ਉਹ ਭਗੌੜੇ ਨੇ, ਪਰ ਜਿਹੜੇ ਇਹ ਤੱਥ ਨਵੇਂ ਸਾਹਮਣੇ ਆਏ ਆ, ਹਾਲਾਂਕਿ ਤੁਸੀਂ ਸਮੇਂ-ਸਮੇਂ ਤੇ ਇਹ ਸਾਫ਼ ਕਰਦੇ ਰਹੇ ਹੋ ਕਿ ਸ਼ਹੀਦ ਹੈ, ਕੌਮ ਵੀ ਉਹਨਾਂ ਨੂੰ ਸ਼ਹੀਦ ਹੀ ਮੰਨਦੀ ਰਹੀ ਹੈ, ਸਰਕਾਰ ਜੋ ਮਰਜ਼ੀ ਕਵੇ, ਪਰ ਹੁਣ ਜਿਹੜੇ ਇਹ ਤੱਥ ਨਵੇਂ ਸਾਹਮਣੇ ਆਏ ਆ, ਇਹ ਰਿਪੋਰਟ ਜਿਹੜੀ ਨਵੀਂ ਸਾਹਮਣੇ ਆਈ ਹੈ ਔਰ ਇਸ ਦੇ ਵਿੱਚ ਹੁਣ ਕੀ ਬਣ ਰਿਹਾ, ਕੀ ਕੁਝ ਸਾਹਮਣੇ ਆਇਆ, ਪਹਿਲਾਂ ਤਾਂ ਦਰਸ਼ਕਾਂ ਨੂੰ ਉਹ ਦੱਸ ਦਿਓ, ਫਿਰ ਆਪਾਂ ਇਸ ਕੇਸ ਤੇ ਗੱਲ ਕਰਦੇ ਹਾਂ।
ਸਾਨੂੰ ਤਾਂ ਤਕਰੀਬਨ ਪਹਿਲਾਂ ਜਿਹਨੂੰ ਪਤਾ ਹੀ ਸੀ ਜਾਂਦੇ ਵੀ ਉਹਨਾਂ ਨੂੰ ਇੱਥੋਂ ਘਰੋਂ ਲੈ ਕੇ ਗਏ ਅਤੇ ਸ਼ਹੀਦ ਕੀਤਾ ਜਾਂਦੇ, ਪਰ ਉਹ ਸਰਕਾਰਾਂ, ਮੌਕੇ ਦੀਆਂ ਸਰਕਾਰਾਂ, ਬਾਅਦ ਦੀਆਂ ਸਰਕਾਰਾਂ, ਉਹ ਨਹੀਂ ਮੰਨਣ ਨੂੰ ਤਿਆਰ ਸੀ ਅਤੇ ਪਰ ਉਹਨਾਂ ਨੂੰ ਭਗੌੜੇ ਕਰਾਰ ਦਿੱਤਾ ਹੋਇਆ ਸੀਗਾ।
ਹੂੰ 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 ਹੂੰ
ਪਰ ਹੁਣ ਜਦੋਂ ਇਸ ਰਿਪੋਰਟ ਜਨ ਬੀ ਪੀ ਤਿਵਾੜੀ ਰਿਪੋਰਟ ਜਨਤਕ ਹੋਈ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਿੱਤੀ ਗਈ ਹੈ ਅਤੇ ਉਹਨਾਂ ਨੇ ਅਗਾਂਹ ਹੁਕਮ ਕੀਤਾ ਸ਼੍ਰੋਮਣੀ ਕਮੇਟੀ ਨੂੰ ਬਈ ਇਹ ਭਾਈ ਜੋ ਕੇਸ ਬਣਦਾ ਵਾ ਰਜਿਸਟਰ ਕਰਾਇਆ ਜਾਵੇ।
ਹੂੰ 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 ਹੂੰ
ਉਹ ਤੋਂ ਬਾਅਦ ਸਾਡੇ ਕੋਲੇ ਸ਼੍ਰੋਮਣੀ ਕਮੇਟੀ ਦੀ ਟੀਮ ਵੀ ਆਈ ਸੀ ਜਾਂਦੇ, ਭਗਵੰਤ ਸਿੰਘ ਸਿਆਲਕਾ, ਗੁਰਚਰਨ ਸਿੰਘ ਗਰੇਵਾਲ ਜਾਂਦੇ, ਉਹ ਨਾਲ ਆਏ ਸੀਗੇ, ਕੇਸ ਦੇ ਬਾਰੇ ਜਾਣਕਾਰੀ ਲੈ ਗਏ ਸੀਗੇ ਅਤੇ ਅਗਾਂਹ ਹਾਈ ਕੋਰਟ 'ਚ ਹੁਣ ਜੋ ਕਾਰਵਾਈ ਹੋ ਪੈਰਵਾਈ ਕਰੇਗੀ ਜਾਂਦੀ ਅਤੇ ਵਕੀਲ ਕਰਕੇ ਕੇਸ ਰਜਿਸਟਰ ਕਰਾਇਆ ਜਾਊਗਾ।
ਹੂੰ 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 ਪੈਰਵਾਈ ਕਰੇਗੀ। ਹੂੰ ਹੂੰ ਤੁਹਾਨੂੰ ਕੀ ਲੱਗਦਾ ਹੈ ਕਿ ਉੱਨੀ ਸੌ ਅਠਾਨਵੇਂ ਨੜਿਨਵੇਂ ਦੇ ਵਿੱਚ ਇਹ ਰਿਪੋਰਟ ਸਾਹਮਣੇ ਜਿਹੜੀ ਇਹ ਬਣ ਜਾਂਦੀ ਹੈ ਸਾਹਮਣੇ, ਹਾਲਾਂਕਿ ਇਹ ਨਹੀਂ ਆਉਣ ਦਿੱਤੀ ਗਈ, ਉਸ ਤੋਂ ਬਾਅਦ ਇੱਕ ਐਸ ਆਈ ਟੀ ਬਣ ਜਾਂਦੀ ਹੈ ਅਤੇ ਉਹਦੇ ਵਿੱਚ ਇਹ ਰਿਪੋਰਟ ਦੇ ਉਲਟ ਜਿਹੜੀ ਇਨਕੁਆਇਰੀ ਕਰ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਉਹਨਾਂ ਨੂੰ ਫਿਰ ਭਗੌੜੇ ਜਿਹੜਾ ਦਿਖਾ ਦਿੱਤਾ ਜਾਂਦਾ।
ਹਾਂਜੀ,
ਤੁਹਾਨੂੰ ਕੀ ਲੱਗਦਾ ਹੈ ਕਿ ਇਹ ਰਿਪੋਰਟ ਇੰਨਾ ਟਾਈਮ ਪਿੱਛੇ ਕਿਉਂ ਰਹਿ ਗਈ, ਇਹ ਸਾਹਮਣੇ ਜਿਹੜੀ ਆ ਕਿਉਂ ਨਹੀਂ ਆਈ? ਸ਼੍ਰੋਮਣੀ ਕਮੇਟੀ ਨੂੰ ਵੀ ਪਹਿਲਾਂ ਇਹਦੇ ਤੇ ਕਿਉਂ ਨਹੀਂ ਗੌਰ ਕੀਤੀ ਉਹਨਾਂ ਨੇ?
ਦੇਖੋ ਜੀ, ਆਪਾਂ ਤਾਂ ਕਈ ਵਾਰ ਗਏ ਵੀ ਸੀਗੇ ਜਾਂਦੇ ਵੀ ਰਿਪੋਰਟ ਜਨਤਕ ਕੀਤੀ ਜਾਵੇ, ਨਹੀਂ ਜਨਤਕ ਕੀਤੀ, ਜ਼ਿਆਦਾ ਉਹ ਦੱਸ ਸਕਦੇ ਵੀ ਕਿਉਂ ਨਹੀਂ ਕੀਤੀ।
ਹੂੰ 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 ਹੂੰ
ਉਸ ਤੋਂ ਬਾਅਦ ਕੈਪਟਨ ਸਰਕਾਰ ਆਈ ਆ, ਉਹਨਾਂ ਨੇ ਇੱਕ ਹੋਰ ਐਸ I T ਬਣਾ ਕੇ ਜਾਂਦੇ ਹੋਏ ਉਹਨਾਂ ਨੂੰ ਜਾਂਦੇ ਜਿੰਨੇ ਪੁਲਿਸ ਮੁਲਾਜ਼ਮ ਸੀ ਸਾਰੇ ਨੂੰ ਬਰੀ ਕਰ ਦਿੱਤਾ।
ਹੂੰ ਹੂੰ ਅੱਛਾ।
ਅਤੇ ਉਹ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਮਾਨ ਸਾਹਿਬ ਨੇ ਪਾਈ ਸੀ ਪਟੀਸ਼ਨ, ਸੁਪਰੀਮ ਕੋਰਟ ਵੀ ਗਏ ਸੀਗੇ।
ਹੂੰ ਸਿਮਰਨਜੀਤ ਮਾਨ।
ਹਾਂਜੀ ਹਾਂਜੀ।
ਹੂੰ
ਅਤੇ ਉਹ ਉਹਦੇ ਵੀ ਕੁਛ ਨਹੀਂ ਬਣਿਆ ਜਾਣੀ ਨਹੀਂ ਬਣੇ।
ਕੁਛ ਨਹੀਂ ਬਣਿਆ। ਹੁਣ ਫਿਰ ਇਹ ਰਿਪੋਰਟ ਜਿਹੜੀ ਹੈ ਤੁਸੀਂ ਕਿਵੇਂ ਸਾਹਮਣੇ ਲੈ ਕੇ ਆਏ ਹੋ?
ਸੰਤਾਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਕੋਲੇ ਜਾਂਦੇ, ਆਪਣੇ ਕੁਛ ਮਨੁੱਖੀ ਅਧਿਕਾਰ ਸੰਗਠਨਾਂ ਨੇ ਜਾਂਦੇ ਦਿੱਤੀ ਸੀ ਜਾਂਦੇ, ਅਤੇ ਆਰ ਟੀ ਆਈ ਰਾਹੀਂ ਪਾਈ ਸੀ ਉਹਨਾਂ ਨੇ, ਅਤੇ ਉੱਥੋਂ ਜਨਤਕ ਹੋਈ ਜਾਂਦੇ।
ਹੂੰ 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 ਆਰ ਟੀ ਏ ਰਾਹੀਂ ਕਢਾ ਕੇ। ਹੂੰ ਹੂੰ
ਅਤੇ ਸੰਤ ਤਕਰੀਬਨ ਪਹਿਲਾਂ ਪਤਾ ਹੀ ਸੀਗਾ ਵੀ ਸਾਡੇ ਪਿਤਾ ਨਾਲ ਕੀ ਹੋਇਆ।
ਹੂੰ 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 ਹੁਣ ਆਪਾਂ ਇਸੇ 'ਤੇ ਹੀ ਜੇ ਆਪਾਂ ਭਾਈ ਸਾਹਿਬ ਗੱਲ ਕਰੀਏ, ਥੋੜ੍ਹਾ ਜਿਹਾ ਦਰਸ਼ਕਾਂ ਨੂੰ ਆਪਾਂ ਦੱਸੀਏ ਕਿ ਉਸ ਸਮੇਂ ਜਦੋਂ ਉਹਨਾਂ ਨੂੰ ਲੈ ਕੇ ਜਾਂਦੇ ਆ ਕੀ ਕੁਝ ਹੋਇਆ, ਰਿਪੋਰਟ ਦੇ ਵਿੱਚ ਕੀ ਕੁਝ ਆ, ਔਰ ਤੁਹਾਡੇ ਕੋਲੇ ਜਿਹੜਾ ਉਹ ਕੀ ਕੁਝ ਸੀਗਾ ਉਹ ਉੱਦਣ ਤੋਂ ਜਿੱਦਣ ਲੈ ਕੇ ਗਏ ਆ, ਕਿਹੋ ਜਿਹਾ ਜਿਹੜਾ ਉਹ ਸੀਗਾ ਸਮਾਂ।
ਸੰਨ ਬਾਨਵੇਂ ਦੀ ਗੱਲ ਆਈ।
ਹੂੰ
ਪਹਿਲਾਂ ਉਹਨਾਂ ਨੂੰ ਵੀਹ ਦਸੰਬਰ ਉੱਨੀ ਸੌ ਬਾਨਵੇਂ ਨੂੰ ਘਰੋਂ ਲੈ ਕੇ ਜਾਂਦੇ ਆ ਜੀ।
ਹੂੰ
ਉਸ ਟਾਈਮ ਸਾਡੇ ਭਾਣਜੇ ਦੀ ਡੈਥ ਹੁੰਦੀ ਆ
ਹੂੰ ਥੋੜ੍ਹੇ ਭਾਵੁਕ ਭਾਈ ਸਾਹਿਬ, ਮੈਨੂੰ ਪਤਾ ਕਿ ਬੜਾ ਔਖਾ ਸਮਾਂ ਤੁਸੀਂ ਹੰਢਾਇਆ, ਇੰਨੇ ਲੰਬਾ ਸਮਾਂ, ਇਕੱਤੀ ਸਾਲ ਦਾ ਸਮਾਂ ਜਿਹੜਾ ਉਹ ਬੜਾ ਬਹੁਤ ਜ਼ਿਆਦਾ ਲੰਬਾ ਹੁੰਦਾ, ਥੋੜ੍ਹਾ ਨਹੀਂ ਹੁੰਦਾ।
ਅਤੇ
ਅਤੇ ਚਲੋ ਕੌਮ ਫਿਰ ਵੀ ਤੁਹਾਡੇ ਨਾਲ ਆ, ਚਲੋ ਹੌਸਲਾ।
ਸਾਡੇ ਭਾਣਜੇ ਦੀ ਡੈਥ ਹੋ ਗਈ ਸੀ ਜਾਂਦੇ, ਅਤੇ ਇੱਥੇ ਘਰੇ ਲਾਸ਼ ਪਈ ਸੀਗੀ।
ਹੂੰ ਅੱਛਾ।
ਅਤੇ ਉਦੋਂ ਗੁਰਮੀਤ ਸਿੰਘ ਇੰਸਪੈਕਟਰ ਆਇਆ ਘਰੇ ਸੁਬਾਹ ਚਾਰ ਵਜੇ, ਕਹਿੰਦੇ ਵੀ ਸਾਨੂੰ ਲੈ ਕੇ ਜਾਣਾ ਵਾ।
ਅੱਛਾ।
ਬਾਪੂ ਜੀ ਕਹਿੰਦੇ ਚਲੋ, ਕਿਉਂਕਿ ਉਹਨਾਂ ਨੂੰ ਨਹੀਂ ਸੀ ਕੋਈ ਡਰ ਸੀਗਾ ਵੀ ਜੇ ਕੋਈ ਭਗੌੜਾ ਹੁੰਦਾ ਜਾਂ ਕੋਈ ਹੋਰ ਹੁੰਦਾ ਫਿਰ ਤਾਂ ਕਹਿੰਦੇ।
ਹੂੰ ਲਾਸ਼ ਘਰੇ ਸੀ ਅਤੇ ਉਹ ਲੈਣ ਆ ਗਏ।
ਲਾਸ਼ ਘਰੇ ਲਾਸ਼ ਘਰੇ ਸੀਗੀ ਜਾਂਦੀ।
ਹੂੰ
ਅਤੇ ਫਿਰ ਉਸ ਦਿਨ ਸ਼ਾਮ ਨੂੰ ਉਹਨਾਂ ਨੂੰ ਛੱਡਤਾ, ਕਹਿੰਦੇ ਵੀ ਚਲੋ ਪੰਚਾਇਤਾਂ ਗਈਆਂ, ਮੋਹਤਬਰ ਬੰਦੇ ਗਏ ਵੀ ਘਰੇ ਲਾਸ਼ ਪਈ ਆ, ਵੀ ਉਹ ਸੰਸਕਾਰ ਤਾਂ ਕਰ ਲੈਣ ਦਿਉ।
ਹੂੰ ਹੂੰ
ਅਤੇ ਉਹ ਜਦੋਂ ਛੱਡਤਾ
ਹੂੰ
ਦੁਬਾਰੇ ਪੱਚੀ ਤਰੀਕ ਨੂੰ, ਪੱਚੀ ਦਸੰਬਰ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਘਰੋਂ ਗੁਰਮੀਤ ਸਿੰਘ ਆਇਆ।
ਪੰਜ ਦਿਨ ਬਾਅਦ, ਪੰਜ ਦਿਨ ਬਾਅਦ ਫਿਰ ਹੂੰ ਹੂੰ ਹੂੰ
ਪਹਿਲਾਂ ਘਰੇ ਆਏ ਅਤੇ ਬਾਪੂ ਜੀ ਜੋ ਬਾਨਵੇਂ ਵਿੱਚ ਜੇਲ੍ਹ ਤੋਂ ਆਏ ਸੀ ਬਾਹਰ, ਅਤੇ ਸੁਬਾਹ ਗੁਰਦੁਆਰਾ ਸਾਹਿਬ ਕਥਾ ਕਰਨ ਜਾਂਦੇ ਹੁੰਦੇ ਸੀਗੇ, ਅਤੇ ਉੱਥੇ ਚਲੇ ਗਏ ਕ ਪਿੰਡ ਦਾ ਗੁਰਦੁਆਰਾ ਸਾਹਿਬ ਜੀ, ਪੱਤੀ ਬਾਧਾ ਦੇ ਗੁਰਦੁਆਰਾ ਸਾਹਿਬ ਗਏ ਸੀਗੇ, ਅਤੇ ਸੰਗਤ ਵੀ ਉੱਥੇ ਹਾਲ ਭਰਿਆ ਹੁੰਦਾ ਸੀਗੇ।
ਹੂੰ ਹੂੰ ਪਿੰਡ ਦੇ ਗੁਰਦੁਆਰਾ ਸਾਹਿਬ, ਹੂੰ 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 ਹੂੰ
ਅਤੇ ਉਸ ਦਿਨ ਵੀ ਜਾਂਦੇ ਉਹਨਾਂ ਨੇ ਕਥਾ ਬੈਰਾਗਮਈ ਕੀਤੀ, ਕਿਉਂਕਿ ਉਹਨਾਂ ਨੂੰ ਆਪਣੇ ਸਮੇਂ ਦਾ ਪਤਾ ਸੀਗਾ।
ਹੂੰ ਹੂੰ
ਉਹਨਾਂ ਨੇ ਇਹੀ ਕਥਾ ਕੀਤੀ ਵੀ ਜਦੋਂ ਕੋਈ ਸਿੰਘ ਚੜ੍ਹਾਈ ਕਰ ਜਾਂਦਾ ਵਾ, ਵੀ ਉਹਨਾਂ ਦਾ ਕਿਵੇਂ ਸੰਸਕਾਰ ਕਰਨਾ ਵਾ, ਕਿਵੇਂ ਦਸਾਂ ਦਿਨਾਂ 'ਤੇ ਦੁਸਹਿਰਾ ਪਾਉਣਾ ਜਾਂਦੇ, ਉੱਦਾਂ ਸਾਰੀ ਕਥਾ ਹੀ ਜਾਂਦੇ ਉਹਨੇ ਅੰਤਮ ਸਮੇਂ ਦੀ ਕੀਤੀ ਸੀਗੀ।
ਹੂੰ ਹੂੰ ਅੱਛਾ।
ਅਤੇ ਉੱਥੇ ਜਦੋਂ ਗਏ ਤਾਂ ਗੁਰਮੀਤ ਸਿੰਘ ਪੈਂਕੀ, ਨਾ ਗੁਰਮੀਤ ਸਿੰਘ ਇੰਸਪੈਕਟਰ ਪੈਂਕੀ ਨਹੀਂ ਸੀ ਜਾਂਦੇ, ਗੁਰਮੀਤ ਸਿੰਘ ਗੁਰਮੀਤ ਸਿੰਘ ਇੰਸਪੈਕਟਰ ਸੀਗਾ।
ਹੂੰ ਹੂੰ ਉਹ ਹੋਰ ਹੈ ਗੁਰਮੀਤ। ਹੂੰ ਹੂੰ ਹੂੰ
ਉੱਥੇ ਗਏ, ਕਹਿੰਦੇ ਵੀ ਤੁਹਾਨੂੰ ਲੈ ਕੇ ਜਾਣਾ ਵਾ। ਬਾਪੂ ਜੀ ਕਹਿੰਦੇ ਵੀ ਘਰੇ ਚੱਲਦੇ ਹਾਂ।
ਹੂੰ
ਘਰੇ ਚੱਲ ਕੇ, ਕਿਉਂਕਿ ਉਹ ਪਹਿਲਾਂ ਕੁਛ ਟਾਈਮ ਉੱਥੇ ਜਦੋਂ ਸੰਗਰੂਰ ਜੇਲ੍ਹ ਸੀਗੇ, ਉਹਨਾਂ ਨੂੰ ਜ਼ਹਿਰ ਦਿੱਤੀ ਗਈ ਸੀਗੀ, ਜ਼ਹਿਰ ਦਿੱਤੀ ਗਈ ਸੀਗੀ ਅਤੇ ਪਟਿਆਲਾ ਹਸਪਤਾਲ ਦਾਖਲ ਰਹੇ ਆ।
ਹੂੰ ਅੱਛਾ। ਹੂੰ।
ਕਾਫੀ ਤਿੰਨ ਚਾਰ ਮਹੀਨੇ ਦਾਖਲ ਰਹੇ ਸੀ ਉੱਥੇ।
ਅੱਛਾ।
ਤਾਂ ਉਸ ਤੋਂ ਬਾਅਦ ਉਹ ਸਾਦਾ ਭੋਜਨ ਜਾਂਦੇ ਜਮਾਂ ਉਹ ਨੂਣ ਮਿਰਚ ਤੋਂ ਘੱਟ ਖਾਂਦੇ ਸੀ ਜਾਂਦੇ।
ਹੂੰ ਹੂੰ
ਅਤੇ ਜਦੋਂ ਘਰੇ ਆਏ ਤਾਂ ਕਹਿੰਦੇ ਵੀ ਅਸੀਂ ਜੰਗਲ ਪਾਣੀ ਜਾ ਕੇ ਇਸ਼ਨਾਨ ਕਰਕੇ ਜਦੋਂ ਇੱਥੋਂ ਘਰੇ ਗਏ ਆ, ਸਾਰੀ ਸੰਗਤ ਹੀ ਨਾਲ ਇੱਥੇ ਘਰੇ ਆ ਗਈ ਸੀਗੀ।
ਹੂੰ ਹੂੰ ਜਦੋਂ ਪੁਲਿਸ ਫੜਨ ਆਈ।
ਜਾਂਦੇ ਪੁਲਿਸ ਲੈ ਕੇ ਗਈ ਜਦੋਂ ਦੋ ਢਾਈ ਸੌ ਬੰਦਾ ਇੱਥੇ ਸੀ, ਨਾਲ ਹੀ ਆਇਆ ਸੀਗਾ।
ਹੂੰ ਹੂੰ
ਅਤੇ ਜਾਂਦੇ ਜਾਂਦੇ
ਤੁਸੀਂ ਛੋਟੇ ਸੀ ਉਦੋਂ, ਕਿੰਨੀ ਉਮਰ ਸੀ ਤੁਹਾਡੀ?
ਮੇਰੀ ਚੌਦਾਂ ਪੰਦਰਾਂ ਸਾਲ ਸੀ ਉਦੋਂ।
ਅੱਛਾ।
ਜਾਂਦੇ ਜਾਂਦੇ ਇੱਥੇ ਫਤਿਹ ਬੁਲਾ ਗਏ ਸੀਗੇ, ਕਹਿੰਦੇ ਵੀ ਸਰਕਾਰ ਐਤਕੀ ਆਪਦਾ ਖਾਰਾ ਕਰੂਗੀ।
ਹੂੰ ਉਦੋਂ ਤੁਸੀਂ ਲਾਸਟ ਵਾਰੀ ਮਿਲੇ ਹੋ?
ਹਾਂਜੀ, ਲਾਸਟ ਵਾਰੀ ਮਿਲੇ ਆ ਅਤੇ ਸਾਰੀ ਸੰਗਤ ਇੱਥੇ ਸੀਗੀ, ਦੋ ਢਾਈ ਸੌ ਬੰਦਾ ਸੀ ਇੱਥੇ ਪਿੰਡ ਦਾ।
ਹੂੰ ਹੂੰ ਹੂੰ
ਅਤੇ ਕਹਿੰਦੇ ਵੀ ਸਰਕਾਰ ਆਪਦਾ ਖਾਰਾ ਕਰੂਗੀ ਐਤਕੀ।
ਹੂੰ
ਉਸ ਤੋਂ ਬਾਅਦ ਲੈ ਕੇ ਚਲੇ ਗਏ।
ਹੂੰ ਹੂੰ ਉਹ ਮਿਲਣ ਨਹੀਂ ਦਿੱਤਾ ਉੱਥੇ?
ਅਸੀਂ ਜਾਂਦੇ ਵੀ ਰਹੇ ਹਾਂ ਉੱਥੇ। ਨਹੀਂ ਜੀ, ਕਿਉਂਕਿ ਉਹ ਬਾਹਰ ਦਾ ਖਾਣਾ ਨਹੀਂ ਖਾਂਦੇ ਸੀਗੇ, ਘਰ ਦਾ ਬਣਿਆ ਹੀ ਖਾਂਦੇ ਸੀਗੇ।
ਹੂੰ ਹੂੰ ਹੂੰ
ਅਤੇ ਅਸੀਂ ਪ੍ਰਸ਼ਾਦਾ ਪਾਣੀ ਲੈ ਕੇ ਜਾਣਾ, ਮੈਂ ਅਤੇ ਮੇਰੀ ਮਾਤਾ ਜੀ ਜਾਂ ਦੂਜੇ ਭਾਈ,
ਹੂੰ ਹੂੰ
ਅਤੇ ਪਰ ਪ੍ਰਸ਼ਾਦਾ ਤੋਂ ਫੜ ਲੈਂਦੇ ਸੀਗੇ।
ਸੀ ਆਈ ਏ ਸਟਾਫ ਸੀ?
ਸੀ ਏ ਸਟਾਫ ਵੀ ਸੀਗੇ ਜਾਂਦੇ, ਸਦਰ ਥਾਣੇ 'ਚ ਵੀ ਸੀਗੇ।
ਹੂੰ ਅੱਛਾ।
ਸਦਰ ਥਾਣੇ 'ਚ ਵੀ ਜਾਂਦੇ, ਕਿਤੇ ਸੀ ਏ ਸਟਾਫ ਲਿਆਉਂਦੇ, ਕਿਤੇ ਸਦਰ ਥਾਣੇ 'ਚ ਲੈ ਜਾਂਦੇ ਸੀ ਜਾਂਦੇ।
ਹੂੰ ਹੂੰ
ਅਤੇ ਉੱਥੇ ਸਾਡੇ ਪਿੰਡ ਦੇ ਦੋ ਬੰਦੇ ਹੋਰ ਵੀ ਨਾਲ ਫੜੇ ਸੀਗੇ ਜਾਂਦੇ, ਇੱਥੋਂ ਆਪਣੇ ਬਾਪੂ ਜੀ ਨਾਲ ਰਹਿੰਦੇ ਸੀਗੇ, ਅਤੇ ਉਹਨਾਂ 'ਤੇ ਵੀ ਕਾਫੀ ਤਸ਼ੱਦਦ ਹੋਇਆ ਸੀਗਾ।
ਹੂੰ ਹੂੰ ਤਿੰਨ ਜਣੇ ਸੀ ਟੋਟਲ?
ਹਾਂਜੀ ਹਾਂਜੀ ਨਹੀਂ, ਉਹਨਾਂ ਨੂੰ ਜਾਂਦੇ ਦੋ ਦਿਨ ਬਾਅਦ 'ਚ ਲੈ ਗਏ ਸੀਗੇ।
ਹੂੰ ਹੂੰ ਹੂੰ
ਅਤੇ ਪਰ ਉਹਨਾਂ ਨੂੰ ਉੱਥੇ ਜਦੋਂ ਤਸ਼ੱਦਦ ਕੀਤਾ ਸੀਗਾ, ਉਹਨਾਂ ਨੂੰ ਕਹਿੰਦੇ ਵੀ ਆਹ ਪਿਆ ਤੁਹਾਡਾ ਜਥੇਦਾਰ ਕਹਿੰਦੇ।
ਹੂੰ ਉਹਨਾਂ ਨੂੰ ਕਹਿੰਦੇ ਸੀ।
ਹਾਂਜੀ, ਕਿਉਂਕਿ ਬਹੁਤ ਕੁੱਟਮਾਰ ਹੋਈ ਸੀ ਜਾਂਦੇ, ਲੱਤਾਂ ਬਾਹਾਂ ਤੋੜੀਆਂ ਪਈਆਂ ਸੀ ਜਾਂਦੇ।
ਹੂੰ ਅੱਛਾ।
ਹਾਂਜੀ, ਅਤੇ ਇੰਨਾ ਬੁਰੀ ਤਰ੍ਹਾਂ
ਹੂੰ ਜਦੋਂ ਫਿਰ ਰੋਟੀ ਲੈ ਕੇ ਜਾਂਦੇ ਸੀ ਤਾਂ ਤੁਸੀਂ ਉੱਥੇ ਰੋਟੀ ਬਾਹਰੋਂ ਹੀ ਫੜਾ ਕੇ ਮੁੜ ਜਾਂਦੇ ਸੀ, ਅੰਦਰ ਜਾਣ ਨਹੀਂ ਦਿੰਦੇ ਸੀ?
ਜਾਂਦੇ। ਉਹ ਸੌ ਸੰਤਰੀ ਕਹਿੰਦੇ ਵੀ ਸਾਨੂੰ ਫੜਾ ਦਿਉ, ਵੀ ਝੋਲੇ 'ਚ ਹੁੰਦੀ ਸੀਗੀ ਅਤੇ ਵੀ ਅੰਦਰ ਨਹੀਂ ਜਾਣ ਦੇਣਾ।
ਹੂੰ ਹੂੰ
ਅਤੇ ਸਾਨੂੰ ਖਾਲੀ ਭਾਂਡੇ ਸਾਹਮਣੇ ਦੇ ਦਿੰਦੇ ਸੀਗੇ ਅਤੇ ਰੋਟੀ ਫੜ ਕੇ ਰੱਖ ਲੈਂਦੇ ਸੀ ਜਾਂਦੇ।
ਹੂੰ ਹੂੰ
ਅਤੇ ਜਦੋਂ ਸ਼ਹੀਦ ਕੀਤੇ ਆ, ਉੱਦਾਂ ਇੱਕ ਦਿਨ ਪਹਿਲਾਂ ਉਹਨਾਂ ਦੀ ਜਿਹੜੀ ਦਸਤਾਰ ਸੀਗੀ ਸਜਾਈ ਹੋਈ, ਉਹਨਾਂ ਨੇ ਅਤੇ ਗਲ ਵਾਲਾ ਪਰਨਾ ਦਿੱਤਾ ਸੀਗਾ ਜੀ।
ਹੂੰ ਅੱਛਾ, ਤੁਹਾਨੂੰ?
ਅਤੇ ਹਾਂਜੀ, ਅਤੇ
ਹੂੰ ਕਿੰਨੇ ਦਿਨ ਇਹ ਸਿਲਸਿਲਾ ਚੱਲਦਾ ਰਿਹਾ ਵੀ ਰੋਟੀ ਇੱਦਾਂ ਹੀ ਤੁਸੀਂ ਦਿੰਦੇ ਆਉਂਦੇ ਰਹੇ ਉੱਥੇ?
ਇਹ ਪੱਚੀ ਤੋਂ ਲੈ ਕੇ ਜਾਂਦੇ ਤੀਹ ਤਰੀਕ ਤੱਕ ਜਾਂਦੇ।
ਇਹ ਤੇ ਚੱਲਦਾ ਰਿਹਾ?
ਹਾਂਜੀ ਹਾਂਜੀ
ਉਹਨਾਂ ਨੇ ਮਿਲਣ ਨਹੀਂ ਦਿੱਤਾ, ਪ੍ਰਸ਼ਾਦਾ ਲੈ ਜਾਂਦੇ ਸੀ?
ਹਾਂਜੀ, ਪ੍ਰਸ਼ਾਦਾ ਫੜ ਕੇ ਲੈ ਜਾਂਦੇ ਸੀਗੇ।
ਹੂੰ
ਸਾਨੂੰ ਪਤਾ ਲੱਗਦਾ ਰਹਿੰਦਾ ਸੀ ਵੀ ਅੱਜ ਸੀ ਆਈ ਸਟਾਫ ਲੈ ਗਏ ਆ, ਅੱਜ ਥਾਣੇ 'ਚ ਲੈ ਕੇ ਜਾਂਦੇ, ਕਿਉਂਕਿ ਤਸ਼ੱਦਦ ਕਰਦੇ ਸੀਗੇ ਜਾਂਦੇ।
ਹੂੰ ਹੂੰ ਹੂੰ
ਉਹ ਕਸੂਰ ਸਿਰਫ ਇਹ ਸੀਗਾ, ਉਹ ਸਿੱਖੀ ਨਾਲ ਜੋੜਦੇ ਸੀਗੇ, ਬਾਣੀ ਬਾਣੀ ਨਾਲ ਜੋੜਦੇ ਸੀਗੇ ਅਤੇ ਉਹ ਇਹ ਕਹਿੰਦੇ ਬਾਣੀ ਪੜ੍ਹੋ, ਗੁਰੂ ਦੇ ਲੜ ਲੱਗੋ।
ਹੂੰ। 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 ਇਹ ਖਾੜਕੂਆਂ ਨਾਲ ਜੋੜਦੇ ਸੀ।
ਇਹ ਕਹਿੰਦੇ ਵੀ ਜੀ ਤੁਸੀਂ ਖਾੜਕੂ ਨੂੰ ਪਨਾਹ ਦਿੰਦੇ ਹੋ ਅਤੇ ਤੁਸੀਂ ਮਾਰ ਮੰਡੀਆਂ ਕਰਾਉਂਦੇ ਆ।
ਹੂੰ। ਹੂੰ।
ਕਹਿੰਦੇ ਉਹ ਇਸ ਚੀਜ਼ ਨੂੰ ਜਾਂਦੇ ਜਦੋਂ ਵੀ ਕਿਸੇ ਕਿਤੇ ਪਾਸੇ ਕੋਈ ਕਤਲ ਹੁੰਦਾ ਸੀਗਾ, ਬਾਪੂ ਇਹ ਕਹਿੰਦੇ ਵੀ ਬੇਕਸੂਰਾਂ ਦਾ ਕਤਲ ਕਰਨਾ ਬਹੁਤ ਮਾੜੀ ਚੀਜ਼ ਆ।
ਹੂੰ ਹੂੰ ਹੂੰ। ਹੂੰ। ਚਾਹੇ ਉਹ ਖਾੜਕੂ ਕਰਦੇ ਸੀ, ਚਾਹੇ ਪੁਲਿਸ ਵਾਲੇ ਕਰਦੇ ਸੀ, ਯਾਨੀ ਕਹਿੰਦੇ ਬੇਕਸੂਰ ਨੂੰ ਨਾ ਮਾਰੋ।
ਕੁਛ ਵੀ ਕਰਦੇ ਸੀ ਜਾਂਦੇ। ਹਾਂਜੀ, ਬੇਕਸੂਰ ਨੂੰ ਮਾਰਨਾ ਬਹੁਤ ਮਾੜੀ ਚੀਜ਼ ਹੈ ਜਾਂਦੇ।
ਹੂੰ ਹੂੰ। ਅੱਛਾ, ਇਹ ਫਿਰ ਜਦੋਂ ਸਿਲਸਿਲਾ ਚੱਲਦਾ ਰਿਹਾ, ਤੁਸੀਂ ਰੋਟੀ ਵਗੈਰਾ ਉੱਥੇ ਲੈ ਕੇ ਜਾਂਦੇ ਰਹੇ, ਪ੍ਰਸ਼ਾਦਾ ਵਗੈਰਾ, ਫਿਰ ਤੁਹਾਨੂੰ ਕਦੋਂ ਪਤਾ ਲੱਗਦਾ ਵੀ ਇਹ ਭਾਈ ਸਾਹਿਬ ਸ਼ਹੀਦ ਹੋ ਗਏ?
ਸਾਨੂੰ ਤਕਰੀਬਨ ਕੁਛ ਕੁਛ ਪਤਾ ਲੱਗਣ ਲੱਗ ਗਿਆ ਸੀਗਾ।
ਹੂੰ।
ਉੱਦੋਂ ਬਾਅਦ ਮਾਤਾ ਜੀ ਸਾਡੇ ਉੱਥੇ ਹਾਈ ਕੋਰਟ ਗਏ, ਉੱਥੋਂ ਵਾਰੰਟ ਅਫੀਸਰ ਲੈ ਕੇ ਆਂਦਾ ਅਤੇ ਵਾਰੰਟ ਅਫੀਸਰ ਲੈ ਕੇ ਆਂਦਾ ਅਤੇ ਅਸੀਂ ਰੇਡ ਵੀ ਮਾਰੀ ਸੀ, ਪਰ ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਚੁੱਕਿਆ ਸੀਗਾ।
ਅੱਛਾ। ਅੱਛਾ। ਹੂੰ। ਪਤਾ ਲੱਗ ਜਾਂਦਾ ਤਕਰੀਬਨ, ਆਪਾਂ ਹੁਣ ਵੀ ਦੇਖਦੇ ਹਾਂ ਜੇ ਕੋਈ ਵਾਰੰਟ ਅਫਸਰ ਆਉਂਦਾ ਪੁਲਿਸ ਨੂੰ ਪਤਾ ਲੱਗ ਜਾਂਦਾ।
ਹਾਂਜੀ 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 ਅਤੇ ਉਹਨਾਂ ਨੇ ਪਹਿਲਾਂ ਹੀ ਪਾਸੇ ਕਰਤੇ ਸੀ ਉੱਥੋਂ।
ਹੂੰ। ਹੂੰ।
ਸਦਰ ਥਾਣੇ 'ਚ ਵੀ ਰੇਡ ਮਾਰੀ ਸੀਗੀ ਅਤੇ ਸੀ ਆਈ ਸਟਾਫ ਵੀ ਮਾਰੀ ਸੀਗੀ ਅਤੇ ਉਹਨਾਂ ਨੂੰ ਪਹਿਲਾਂ ਹੀ ਪਾਸੇ ਕਰਤਾ ਸੀਗਾ।
ਹੂੰ। ਹੂੰ।
ਅਤੇ ਬਾਕੀ ਉੱਦੂ ਬਾਅਦ ਕੈਪਟਨ ਹਰਚਰਨ ਸਿੰਘ ਰੋਡੇ,
ਹੂੰ।
ਸੰਤਾਂ ਦੇ ਭਾਈ ਇੱਥੇ ਆਏ ਸੀਗੇ ਅਤੇ ਹੋਰ ਵੀ ਗਏ ਸੀਗੇ ਸੁਰਜਣ ਸਿੰਘ ਠੇਕੇਦਾਰ, ਹੋਰ ਸਾਰੇ ਸੀਗੇ ਅਤੇ ਕਹਿੰਦੇ ਵੀ ਐਂ ਕਰਕੇ ਮਿਲ ਕੇ ਗਏ ਤੂੰ ਘੋਟਣੇ ਨੂੰ।
ਹੂੰ। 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 ਹੂੰ।
ਅਤੇ ਜਦੋਂ ਗਏ ਤਾਂ ਉਹਨੂੰ ਹਾਰ ਹੂਰ ਪਾਈ ਜਾਂਦੇ ਸੀਗੇ।
ਘੋਟਣੇ ਦੇ?
ਹਾਂਜੀ ਹਾਂਜੀ ਉਹ ਦੂਜੇ ਆਪਣੇ ਪੁਲਿਸ ਪੁਲਿਸ ਅਫੀਸਰ, ਉਹਨਾਂ ਸਾਰਿਆਂ ਨੇ ਬਦਲੀਆਂ ਕਰਤੀਆਂ ਨੇ ਜਦੋਂ ਇਹ ਕਾਰਾ ਕਰਤਾ ਇੱਕ ਤਰੀਕ ਨੂੰ, ਬਾਰਾਂ ਇੱਕ ਇਕੱਤੀ ਦੇ ਇੱਕ ਦੀ ਰਾਤ ਨੂੰ ਇਹ ਕਾਰਾ ਕੀਤਾ ਜਾਂਦੇ।
ਉਹ ਕਿਉਂ? ਹੂੰ। ਅੱਛਾ, ਉਦੋਂ ਤੁਹਾਨੂੰ ਪਤਾ ਨਹੀਂ ਸੀ ਪਰ?
ਨਹੀਂ, ਸਾਨੂੰ ਪਤਾ ਨਹੀਂ ਸੀਗਾ।
ਹੂੰ।
ਅਤੇ ਜਦੋਂ ਕੈਪਟਨ ਹਰਚਰਨ ਸਿੰਘ ਰੋਡੇ ਗਏ ਉੱਥੇ ਵੀ ਐਂ ਕਰਕੇ ਭਾਈ ਸਾਡੇ ਜਥੇ ਜਾਂਦੇ ਜਾਂਦੇ ਸਾਡੇ ਜਥੇਦਾਰ ਨੂੰ ਛੱਡ ਦਿਉ, ਉਹ ਕਹਿੰਦੇ ਜੀ, ਇਹ ਉਹਨਾਂ ਨੇ ਬੋਲਿਆ, ਕਹਿੰਦੇ ਜੀ ਅਸੀਂ ਇੱਥੇ ਪਿੰਡ ਇੱਕ ਕਤਲ ਹੋ ਗਿਆ ਸੀਗਾ ਬਾਰ੍ਹਵੇਂ ਮਹੀਨੇ 'ਚ, ਜਿਹਦੇ ਵਿੱਚ ਇਹਨਾਂ ਨੇ ਗ੍ਰਿਫਤਾਰੀ ਪਾਈ ਬਾਅਦ 'ਚ ਜਾਣ ਬੁੱਝ ਕੇ, ਅਤੇ ਕਹਿੰਦੇ ਵੀ ਉਹਦੇ ਵਾਲਾ ਕੇਸ ਪਾ ਕੇ ਅਸੀਂ ਜੇਲ੍ਹ ਤੋਰ ਦੇਣਾ ਵਾ।
ਹੂੰ। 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 ਜਾਣ ਬੁੱਝ ਕੇ। ਹੂੰ। ਹੂੰ।
ਜਾਂਦੇ ਇਹ ਇਹ ਚੀਜ਼ ਉਹਨਾਂ ਨੇ ਕੈਪਟਨ ਹਰਚਰਨ ਸਿੰਘ ਰੋਡੇ ਕੋਲੇ ਇਹਨਾਂ ਕਹੀ ਆ ਜਾਂਦੇ, ਪਰ ਉਹ ਉਹਨਾਂ ਦੇ ਇਰਾਦੇ ਕੁਛ ਹੋਰ ਸੀਗੇ ਜਾਂਦੇ, ਉਹ ਤਾਂ ਉਸ ਟਾਈਮ ਉਹਨਾਂ ਨੂੰ ਸ਼ਹੀਦ ਕਰ ਚੁੱਕੇ ਸੀਗੇ।
ਕਹੀ। ਹੂੰ ਹੂੰ। ਹੂੰ। ਇਹ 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 ਹਾਰ ਤਾਂ ਪਾਏ ਜਾ ਰਹੇ ਸੀ ਸ਼ਹੀਦੀ ਕੀਤੀ ਕਰਕੇ ਜਾਂ ਕਿੱਦਾਂ?
ਨਹੀਂ, ਉਹਨਾਂ ਦੀ ਸਾਰਿਆਂ ਨੇ ਟ੍ਰਾਂਸਫਰ ਕਰਤੀਆਂ ਸੀ। ਨਹੀਂ, ਆਹ ਸਣੇ ਘੋਟਣੇ, ਸਣੇ ਸੋਢੀ ਜਿੰਨੇ ਸੀਗੇ, ਸਾਰਿਆਂ ਅਫੀਸਰਾਂ ਦੀ ਇੱਥੋਂ ਬਦਲੀਆਂ ਕਰ ਦਿੱਤੀਆਂ ਸੀਗੀਆਂ।
ਸਣੇ ਘੋਟਣੇ ਦੀ? ਹੂੰ। ਜਦੋਂ ਇਹ ਰੌਲਾ ਰੱਪਾ ਪਿਆ।
ਹਾਂਜੀ ਹਾਂਜੀ
ਅੱਛਾ, ਫਿਰ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ?
ਸਾਨੂੰ ਪਤਾ ਚਾਰ ਤਰੀਕ ਦੇ ਅਖਬਾਰ ਤੋਂ ਪਤਾ ਲੱਗਿਆ, ਜਦੋਂ ਉਹਨਾਂ ਨੇ ਕਹਿ ਤਾ ਵੀ ਭਗੌੜੇ ਹੋ ਗਏ।
ਅੱਛਾ।
ਪਰ ਇੱਕ ਚੀਜ਼ ਦੇਖੋ ਜੀ, ਜਿਹੜੇ ਬੰਦੇ ਦੀਆਂ ਲੱਤਾਂ ਬਾਹਾਂ ਤੋੜੀਆਂ ਹੋਣ ਉਹ ਕਿਵੇਂ ਭੱਜੂਗਾ?
ਹਾਂ, ਪਰ ਕਿਵੇਂ ਭਗੌੜਾ ਹੋ ਜੂ।
ਹੂੰ। ਬਾਕੀ ਮੈਂ ਤੁਹਾਡੇ ਮਾਤਾ ਜੀ ਦੀ ਵੀ ਇੱਕ ਇੰਟਰਵਿਊ ਸੁਣ ਰਿਹਾ ਸੀਗਾ, ਤਾਂ ਉਹ ਕਹਿੰਦੇ ਸੀਗੇ ਕਿ ਜਦੋਂ ਕਿਤੇ ਕੋਈ ਵਾਰਦਾਤ ਹੁੰਦੀ ਸੀ ਤਾਂ ਪੁਲਿਸ ਇਹਨਾਂ ਕੋਲੇ ਪਹੁੰਚਦੀ ਸੀ, ਤਾਂ ਉਹ ਕਹਿੰਦੇ ਸੀ ਕਿ ਮੈਂ ਤਾਂ ਤੁਹਾਨੂੰ ਪਹਿਲਾਂ ਤੋਂ ਹੀ ਉਡੀਕਦਾ ਬੈਠਾ ਵੀ ਭੱਜਣ ਵਾਲੇ ਤਾਂ ਉਹ ਹੈ ਨਹੀਂ ਸੀ।
ਹਾਂਜੀ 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 ਹਾਂਜੀ। ਨਹੀਂ ਜੀ, ਅੱਜ ਤੱਕ ਵੀ ਜਦੋਂ ਜਿੰਨੇ ਵਾਰ ਵੀ ਉਹਨਾਂ ਨੂੰ ਫੜਿਆ ਵਾ, ਕਦੇ ਉਹਨਾਂ ਨੇ ਜ਼ਮਾਨਤ ਨਹੀਂ ਕਰਾਈ ਸੀਗੀ।
ਹੂੰ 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 ਹੂੰ
ਸਰਕਾਰ ਆਪ ਹੀ ਫੜ ਕੇ ਲੈ ਜਾਂਦੀ ਸੀਗੀ, ਆਪ ਹੀ ਛੱਡ ਦਿੰਦੀ ਸੀਗੀ। ਅੱਜ ਤੱਕ ਉਹਨਾਂ ਨੇ ਜ਼ਮਾਨਤ ਨਹੀਂ ਕਰਾਈ ਸੀਗੀ।
ਭੱਜਣਾ ਤਾਂ ਦੂਰ ਦੀ ਗੱਲ।
ਭੱਜਣਾ ਦੂਰ ਦੀ ਗੱਲ ਹੈ, ਕਿਉਂਕਿ ਜੇ ਭੱਜਣਾ ਹੁੰਦਾ ਉੱਦੇ ਉਹ ਇੰਨੇ ਉੱਥੇ ਇਕੱਠ ਸੀਗਾ ਉੱਥੇ ਗੁਰਦੁਆਰਾ ਸਾਹਿਬ, ਉੱਥੋਂ ਭੱਜ ਸਕਦੇ ਸੀਗੇ।
ਹੂੰ ਫਿਰ ਫਿਰ ਹੂੰ ਹੂੰ
ਪਰ ਉਹ ਕਹਿੰਦੇ ਵੀ ਸਾਨੂੰ ਪਤਾ ਵਾ ਵੀ ਸਰਕਾਰਾਂ ਨੇ ਫੜਨਾ ਵਾ, ਫੜ ਕੇ ਛੱਡ ਦੇਣਾ ਵਾ, ਠੀਕ ਆ।
ਹੂੰ ਹੂੰ
ਕਹਿੰਦੇ ਅਸੀਂ ਤਾਂ ਬਾਣੀ ਪੜ੍ਹਨੀ ਆ।
ਹੂੰ
ਉਹ ਤਾਂ ਇਹ ਕਹਿੰਦੇ ਸੀਗੇ ਵੀ ਸਾਡਾ ਸਗੋਂ ਦੀ ਜੇਲ੍ਹ ਦੇ ਵਿੱਚ ਬਾਣੀ ਜ਼ਿਆਦਾ ਪੜ੍ਹੀ ਜਾਂਦੀ ਆ,
ਹੂੰ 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 ਟਾਈਮ ਮਿਲ ਜਾਂਦਾ ਇੱਥੇ ਲੋਕਾਂ ਦੇ ਨਾਲ ਮੇਲ ਮਿਲਾਪ ਹੁੰਦਾ।
ਟਾਈਮ ਮਿਲ ਜਾਂਦਾ ਵਾ। ਹਾਂਜੀ ਹਾਂਜੀ ਹਾਂਜੀ।
ਫਿਰ ਫਿਰ ਮਤਲਬ ਚਾਰ ਤਰੀਕ ਨੂੰ ਜਦੋਂ ਅਖਬਾਰ ਦੇ ਵਿੱਚ ਤੁਹਾਨੂੰ ਭਗੌੜੇ ਹੋਣ ਦੀ ਖਬਰ ਦਾ ਜਿਹੜਾ ਪਤਾ ਲੱਗਦਾ, ਅਤੇ ਫਿਰ ਤੁਹਾਡੇ ਮੱਥਾ ਮੱਥਾ ਕਦੋਂ ਠਣਕਦਾ ਕਿ ਵੀ ਇੱਦਾਂ ਨਹੀਂ ਹੋਇਆ ਹੋਣਾ, ਵੀ ਇਹਨਾਂ ਨੇ ਸ਼ਹੀਦ ਕੀਤਾ ਹੋਣਾ?
ਸਾਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਸੀਗਾ।
ਕਿਉਂਕਿ ਉਹ ਉਸ ਸਮੇਂ ਦੇ ਵਿੱਚ ਦੌਰ ਹੀ ਇਹੋ ਜਿਹਾ ਚੱਲਦਾ ਸੀ, ਬਣਾਇਆ ਜਾਂਦੀਆਂ ਸੀ ਕਹਾਣੀਆਂ ਉਦੋਂ।
ਹਾਂਜੀ, ਬਣਾਇਆ ਜਾਂਦਾ ਸੀਗਾ ਵੀ ਹਮੇਸ਼ਾ ਹੀ ਕਹਿੰਦੇ ਸੀਗੇ ਵੀ ਭਗੌੜਾ ਹੋ ਗਿਆ, ਹੁਣ ਹਥਿਆਰਾਂ ਦੀ ਬਰਾਮਦਗੀ ਲੈ ਕੇ ਜਾਂਦੇ ਆ।
ਹੂੰ
ਪਰ ਉਹ ਅੱਜ ਤੱਕ ਵੀ ਅੱਜ ਤੱਕ ਵੀ ਨਾ ਕਦੇ ਕੋਈ ਆਪਣੇ ਕੋਲ ਕੋਈ ਹਥਿਆਰ ਫੜਿਆ ਗਿਆ, ਨਾ ਕੋਈ ਹੋਰ ਚੀਜ਼ ਫੜੀ ਗਈ ਆ, ਜਦੋਂ ਵੀ ਪੁਲਿਸ ਆਈ ਜਾਂਦੀ, ਨਾ ਪਹਿਲਾਂ ਨਾ ਬਾਅਦ 'ਚ।
ਹੂੰ ਨਾ ਪਹਿਲਾਂ ਕਦੇ ਗਤੀਵਿਧੀਆਂ 'ਚ ਉਹ ਇਹੋ ਜਿਹੀਆਂ 'ਚ ਹੈ ਹੀ ਨਹੀਂ ਸੀ, ਜਾਣੀ ਨਰੋਲ ਧਾਰਮਿਕ ਸੀ।
ਨਹੀਂ ਜੀ, ਉਹਨਾਂ ਦਾ ਸੀਗਾ ਦੇ ਧਾਰਮਿਕ ਸੀਗੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ, ਉਹਨਾਂ ਨੇ ਜਥੇਦਾਰੀ ਕਰਕੇ ਦਿਖਾਈ ਆ ਵੀ ਐਂ ਉੱਥੇ ਇਹ ਆਪਣੇ ਛੱਬੀ ਜਨਵਰੀ ਛਿਆਸੀ ਨੂੰ ਉਹਨਾਂ ਨੇ ਜਥੇਦਾਰ ਬਣਾਏ ਸੀਗੇ ਅਤੇ ਉਸ ਤੋਂ ਬਾਅਦ ਤੀਹ ਅਪ੍ਰੈਲ ਛਿਆਸੀ ਨੂੰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਉੱਥੋਂ।
ਹੂੰ ਹੂੰ ਕਿੰਨਾ ਸਮਾਂ ਰਹੇ? ਹੂੰ ਹੂੰ
ਉਹ ਤੋਂ ਬਾਅਦ ਵੀ ਜਦੋਂ ਆਏ ਤਾਂ ਜਥੇਦਾਰ ਸਾਹਿਬ ਉਹ ਇਹਨਾਂ ਨੂੰ ਐਕਟਿੰਗ ਜਥੇਦਾਰ ਬਣਾਇਆ ਸੀਗਾ, ਭਾਈ ਜਸਵੀਰ ਸਿੰਘ ਜਥੇਦਾਰ ਸੀ।
ਹੂੰ
ਫਿਰ ਉਹ ਜਦੋਂ ਭਾਈ ਜਸਵੀਰ ਸਿੰਘ ਨਾਲ ਵੀ ਸ਼ਹੀਦ ਕਰ ਆਪਣੇ ਰਿਹਾ ਕਰਤਾ ਸੀਗਾ ਜੀ, ਤਾਂ ਇਹ ਫਿਰ ਉਹ
ਹੂੰ ਹੂੰ ਫਿਰ ਘਰ ਦੇ ਵਿੱਚ ਕਿਵੇਂ ਗੱਲਾਂ ਬਾਤਾਂ ਚੱਲਦੀਆਂ, ਜਿਵੇਂ ਤੁਸੀਂ ਕਿਹਾ ਕਿ ਤਿੰਨ ਤੁਸੀਂ ਭਰਾ ਹੋ, ਚਾਰ ਭੈਣਾਂ, ਇੰਨੇ ਸੱਤ ਬੱਚੇ ਵੀ ਆ, ਅਤੇ ਫਿਰ ਘਰ ਦੇ ਵਿੱਚ ਚੱਲਦੀਆਂ ਨੇ ਵੀ ਯਾਰ ਵੀ ਇੱਦਾਂ ਬੱਚੇ ਵੀ ਆ, ਆਪਾਂ ਇਸ ਪਾਸੇ ਨੂੰ ਪੁਲਿਸ ਤੰਗ ਕਰਦੀ ਹੈ ਜਾਂ ਆਪਾਂ।
ਨਹੀਂ ਜੀ, ਉਹ ਉਹਨਾਂ ਦੇ ਉਹ ਕੀ ਕਹਿੰਦੇ ਵੀ ਤੁਹਾਨੂੰ ਪਰਮਾਤਮਾ ਨੇ ਵਧੀਆ ਆਪਦੇ ਵਾਸਤੇ ਜਾਂਦੇ ਜ਼ਮੀਨ ਜਾਇਦਾਦ ਦਿੱਤੀ ਆ, ਮੈਂ ਪੰਥ ਦਾ ਵਾਂ।
ਹੂੰ ਹੂੰ
ਕਦੇ ਉਹਨਾਂ ਨੇ ਘਰ ਦਾ ਨਹੀਂ ਸੋਚਿਆ ਸੀਗਾ ਜੀ।
ਹੂੰ
ਕਹਿੰਦੇ ਉਹ ਕਹਿੰਦੇ ਵੀ ਘਰੋਂ ਤਾਂ ਪੰਥ 'ਤੇ ਪੈਸਾ ਲੱਗ ਜੇ, ਵੀ ਬਾਹਰਲਾ ਪੈਸਾ ਮੇਰੇ ਘਰੇ ਨਾ ਕਿਤੇ ਲੱਗੇ।
ਹੂੰ ਹੂੰ ਕੀ ਸਿੱਖਿਆ ਦਿੰਦੇ ਸੀ ਤੁਹਾਨੂੰ ਫਿਰ ਘਰਦੇ?
ਉਹ ਤਾਂ ਇਹੀ ਕਹਿੰਦੇ ਸੀ, ਕਹਿੰਦੇ ਵੀ ਸੱਚ ਬੋਲੋ, ਗੁਰਬਾਣੀ ਨਾਲ ਜੁੜੋ ਅਤੇ ਕਦੇ ਕਿਸੇ 'ਤੇ ਨਾ ਕਿਸੇ ਨੂੰ ਮਾੜਾ ਚੰਗਾ ਬੋਲੋ, ਨਾ ਕਿਸੇ ਨੂੰ ਡਰ ਦਿਓ ਅਤੇ ਨਾ ਕਿਸੇ ਤੋਂ ਲਓ।
ਹੂੰ ਹੂੰ ਹੂੰ
ਅਤੇ ਜਦੋਂ ਸੰਨ ਬਾਨਵੇਂ 'ਚ ਲਾਸਟ ਟਾਈਮ ਜਦੋਂ ਤਿੰਨ ਚਾਰ ਮਹੀਨੇ ਘਰੇ ਰਹੇ ਆ, ਸ਼ਾਮ ਨੂੰ ਅਸੀਂ ਇਕੱਠੇ ਬਹਿ ਕੇ ਰਹਿਰਾਸ ਸਾਹਿਬ ਪੜ੍ਹਦੇ ਹੁੰਦੇ ਸੀਗੇ।
ਹੂੰ ਹੂੰ
ਕਿਤੇ ਕੋਈ ਪਰਿਵਾਰ ਦਾ ਰਹਿਰਾਸ ਕਰਦੇ, ਕੋਈ ਕੋਈ ਕਰਦਾ ਸੀਗਾ। ਅਖੀਰ ਨੂੰ ਰਾ ਅਰਦਾਸ ਉਹਨਾਂ ਨੇ ਕਰਨੀ ਹੁੰਦੀ ਸੀਗੀ। ਅਰਦਾਸ ਦੇ ਵਿੱਚ ਇਹੀ ਕਹਿੰਦੇ ਸੀਗੇ, ਸੱਚੇ ਪਾਤਸ਼ਾਹ ਮੈਨੂੰ ਸ਼ਹੀਦੀ ਬਖਸ਼।
ਹੂੰ ਜਾ
ਹਮੇਸ਼ਾ ਜਾਂਦੇ ਇਹੀ ਕਹਿੰਦੇ ਸੀਗੇ ਵੀ ਜਿਵੇਂ ਬੰਦਾ ਸਿੰਘ ਬਹਾਦਰ ਨੂੰ ਪੰਜ ਤੀਰ ਬਖਸ਼ੇ ਬਖਸ਼ਿਸ਼ ਕੀਤੀ ਸੀ, ਮੈਨੂੰ ਬਖਸ਼ਿਸ਼ ਕਰੋ, ਮੈਨੂੰ ਸ਼ਹੀਦੀ ਮਿਲੇ।
ਹੂੰ ਹੂੰ
ਕਹਿੰਦੇ ਉਹ ਕਹਿੰਦਾ ਵੀ ਇਹ ਵੀ ਮੈਂ ਗਿੱਟੇ ਗੁੱਡੇ ਰਗੜ ਕੇ ਨਾ ਮਰਾਂ।
ਜਿਹੜੇ ਦਲੇਰੀ ਵੀ ਤੁਸੀਂ ਦੱਸਦੇ ਸੀ, ਇੱਕ ਮੈਂ ਤੁਹਾਡੀ ਸੁਣ ਰਿਹਾ ਸੀ ਕਿ ਸੁਮੇਧ ਸਿੰਘ ਸੈਣੀ ਹੋਰਾਂ ਦੇ ਨਾਲ ਵੀ ਕੋਈ ਜਦੋਂ ਤਸ਼ੱਦਦ ਕਰ ਰਿਹਾ ਸੀ ਸੁਮੇਧ ਸਿੰਘ ਸੈਣੀ, ਉਦੋਂ ਵੀ ਤੁਸੀਂ ਇੱਕ ਵਾਕਿਆ ਦੱਸ ਰਹੇ ਸੀ।
ਹਾਂਜੀ, ਇਹ ਸੰਨ ਇਕਾਨਵੇਂ ਦੀ ਗੱਲ ਆਈ ਜਾਂਦੀ, ਸੰਨ ਇਕਾਨਵੇਂ ਦੇ ਵਿੱਚ ਘਰੋਂ ਇੱਥੋਂ ਲੈ ਕੇ ਗਏ ਸੀਗੇ ਗ੍ਰਿਫਤਾਰ ਕਰਕੇ, ਅਤੇ ਉੱਥੇ ਤਸ਼ੱਦਦ ਕਰਨ ਲੱਗੇ ਜਦੋਂ ਸੁਮੇਧ ਸਿੰਘ ਸੈਣੀ ਨੇ ਉਹਨੇ ਮੂੰਹ ਦੇ ਉੱਤੇ ਸਿਗਰਟ ਦਾ ਧੂੰਆਂ ਮਾਰਿਆ ਜਦੋਂ, ਅਤੇ ਉਹ ਕਹਿੰਦੇ ਵੀ ਮੈਂ ਅਕਾਲ ਤਖਤ ਦਾ ਜਥੇਦਾਰ ਵਾਂ, ਤੂੰ ਇੱਦਾਂ ਨਹੀਂ ਕਰ ਸਕਦਾ।
ਹੂੰ ਹੂੰ ਅੱਛਾ। ਹੂੰ ਅੱਛਾ। ਹੂੰ
ਉਹਦੇ ਜਾਂਦੇ ਉਸ ਉਸ ਟਾਈਮ ਉੱਥੇ ਉਹਨਾਂ ਦੀ ਹਿਰਾਸਤ ਦੇ ਵਿੱਚ ਉਹਨਾਂ ਦੇ ਥੱਪੜ ਮਾਰਿਆ ਸੀਗਾ। ਉਹਦੇ ਗੁੱਸੇ 'ਚ ਆ ਕੇ ਫਿਰ ਉਹਨਾਂ ਨੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਸੀ ਜਾਂਦੇ।
ਅੱਛਾ, ਸੁਮੇਧ ਸਿੰਘ ਸੈਣੀ ਨੇ ਸਿਗਰਟ ਦਾ ਧੂੰਆਂ ਜਥੇਦਾਰ ਸਾਹਿਬ 'ਤੇ ਪਾਤਾ ਤੇ ਜਥੇਦਾਰ ਸਾਹਿਬ ਨੇ ਸੁਮੇਧ ਸਿੰਘ ਸੈਣੀ ਦੇ ਥੱਪੜ ਮਾਰਿਆ।
ਹਾਂ ਹਾਂਜੀ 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 ਇਹ ਸਨ ਇਕਾਨਵੇਂ ਦੀ ਗੱਲ ਹੈ ਜਾਂਦੀ।
ਅੱਛਾ ਅੱਛਾ।
ਉਹ ਤੋਂ ਬਾਅਦ ਫਿਰ ਉਹ ਇਕਾਨਵੇਂ ਤੋਂ ਬਾਅਦ ਬਾਨਵੇਂ ਵਿੱਚ ਉਹਨੂੰ ਰਿਹਾ ਕੀਤਾ ਜੀ।
ਹੂੰ
ਦੋ ਤਿੰਨ ਮਹੀਨੇ ਬਾ ਬਾਹਰ ਰਹੇ ਜਾਂਦੇ, ਉਹ ਤੋਂ ਬਾਅਦ ਫਿਰ ਉਹ ਸ਼ਹੀਦ ਕਰਤਾ ਜਾਂਦੇ।
ਹੂੰ ਹੂੰ
ਉਹ ਕਿਉਂ
ਲੋਕੀ ਦੱਸਦੇ ਹੋਣੇ ਆ ਕਿ ਉੱਥੇ ਮੁਲਾਜ਼ਮ ਵੀ ਕਿੱਦਾਂ ਉਹਨਾਂ 'ਤੇ ਤਸ਼ੱਦਦ ਕਰਕੇ ਕਿਵੇਂ ਸ਼ਹੀਦ ਕੀਤਾ ਗਿਆ, ਤੁਹਾਨੂੰ ਕੋਈ ਪਤਾ ਇਸ ਬਾਰੇ ਕੁਛ?
ਸ਼ਹੀਦ ਤਾਂ ਉਹ ਕੁਛ ਆਪਣੇ ਵੀ ਉੱਥੇ ਬੰਦੇ ਸੀਗੇ ਜਾਂਦੇ, ਬਹੁਤ ਬੁਰੀ ਹਾਲਤ ਨਾਲ ਜਾਂਦੇ, ਨਾ ਤਾਂ ਉਹਨਾਂ ਨੇ ਕਦੇ ਕੁਛ ਖਾਧਾ ਉਹਨਾਂ ਨੇ, ਜਦੋਂ ਹਮੇਸ਼ਾ ਅਖੀਰ ਸਮੇਂ ਤੱਕ ਵਾਹਿਗੁਰੂ ਦਾ ਬਾਣੀ ਦਾ ਜਾਪ ਹੀ ਕਰਦੇ ਰਹੇ ਜਾਂਦੇ।
ਹੂੰ ਹੂੰ
ਅਤੇ ਉੱਥੇ ਵੀ ਜਾਂਦੇ ਬਹਿਸਬਾਜ਼ੀ ਹੋਈ ਸੀ ਉੱਥੇ ਘੋਟਣੇ ਵਾਲੇ ਦੱਸਦੇ ਜਾਂਦੇ ਵੀ ਉਹ ਕਹਿੰਦੇ ਵੀ ਤੇਰੇ 'ਚੋਂ ਕੱਢਣੇ ਆ ਹਥਿਆਰ ਕੱਢਣੇ ਆ।
ਹੂੰ ਹੂੰ
ਉਹ ਕਹਿੰਦਾ ਵੀ ਜਿਹੜਾ ਹੈਗਾ ਮੈਂ ਤੇਰੇ ਕੋਲ ਸੱਚ ਆ, ਮੈਂ ਕਹਿੰਦਾ ਉਹ ਕਦੇ ਝੂਠ ਨਹੀਂ ਬੋਲਦੇ ਸੀ, ਜੋ ਗੱਲ ਸੀਗੀ ਉਹ ਸੱਚ ਮੂੰਹ 'ਤੇ ਕਹਿ ਦਿੰਦੇ ਸੀ ਵੀ ਆਹ ਭਾਈ ਹੈਗਾ ਵਾ।
ਕਹਿ ਦਿੰਦੇ। ਹੂੰ
ਭਲਾ ਦੀ ਘਰ ਦੇ ਬੱਚੇ ਆ ਜਾਂ ਕੁਛ ਵੀ ਆ, ਉਹ ਕਹਿੰਦੇ ਵੀ ਝੂਠ ਨਹੀਂ ਬੋਲਣਾ ਕਦੇ।
ਹੂੰ ਤੇ ਫਿਰ ਜਦੋਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਤੁਹਾਨੂੰ ਪਤਾ ਲੱਗ ਗਿਆ, ਫਿਰ ਪਰਿਵਾਰ ਕਿਹੋ ਜਿਹੀਆਂ ਮੁਸੀਬਤਾਂ ਦੇ ਵਿੱਚੋਂ ਲੰਘਿਆ? ਚਲੋ ਠੀਕ ਹੈ, ਤੁਸੀਂ ਦੱਸਿਆ ਕਿ ਜ਼ਮੀਨ ਜਾਇਦਾਦ ਗੁਰੂ ਮਹਾਰਾਜ ਨੇ ਤੁਹਾਨੂੰ ਦਿੱਤੀ ਸੀ, ਚਲੋ ਉਹ ਸਾਰਾ ਕੁਛ ਉਹ ਵੀ ਨਹੀਂ ਹੁੰਦਾ, ਪਰ ਇੱਕ ਮਾਨਸਿਕ ਤੌਰ 'ਤੇ ਵੀ ਪੀੜਾ ਦੇ ਵਿੱਚੋਂ ਗੁਜ਼ਰਦਾ। ਫਿਰ ਇੱਕ ਮੈਂ ਇਹ ਵੀ ਬਹੁਤਾ ਦੇਖਿਆ ਕਿ ਜਿਹੜੇ ਕੌਮ ਦੇ ਆਪਾਂ ਹੀਰੇ ਤਾਂ ਕਹਿ ਦਿੰਦੇ ਹਾਂ, ਬਾਅਦ ਦੇ ਵਿੱਚ ਲੋਕ ਜਿਹੜੀ ਆ ਉਹ ਬਹੁਤੇ ਪਰਿਵਾਰਾਂ ਦੀ ਸਾਰ ਵੀ ਨਹੀਂ ਲੈਂਦੇ। ਤੁਹਾਨੂੰ ਪਰਿਵਾਰ ਨੂੰ ਕਿੰਨਾ ਕੁ ਸਹਿਯੋਗ ਪੰਥ ਦਾ, ਕੌਮ ਦਾ ਮਿਲਦਾ ਰਿਹਾ?
ਠੀਕ ਹੈ ਜੀ। ਸਾਡੀ ਮਾਤਾ ਨੇ ਸਾਡੀ ਪਾਲਣ ਪੋਸ਼ਣ ਕੀਤੀ। ਉਹ ਤੋਂ ਬਾਅਦ ਅਸੀਂ ਸੱਤ ਭੈਣ ਭਾਈ ਹਾਂ ਅਤੇ ਪੜ੍ਹਾਇਆ ਲਿਖਾਇਆ, ਅਤੇ ਉਹ ਤੋਂ ਬਾਅਦ ਆਉਂਦੇ ਸੀਗੇ
ਹੂੰ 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 ਹੂੰ
ਆਪਣੇ ਲੋਕਲ ਲੀਡਰ ਵੀ ਆਉਂਦੇ ਸੀ ਜਾਂਦੇ ਜਾਂ ਹੋਰ ਵੀ ਆਉਂਦੇ ਸੀਗੇ, ਟੌਹੜਾ ਸਾਹਿਬ ਵੀ ਐਵੇਂ ਕਹੀਏ ਜਾਂਦੇ ਆਉਂਦੇ ਰਹੇ ਆ, ਪਰ ਵੀ ਕੋਈ ਚੀਜ਼ ਦੀ ਲੋੜ ਹੋਵੇ, ਪਰ ਉੱਥੇ ਕੁਛ ਗਿਲਾ ਵੀ ਆ ਵੀ ਜਿਹੜੀ ਉਹਨਾਂ ਦੀ ਕੁਰਬਾਨੀ ਸੀਗੀ
ਹੂੰ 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 ਹੂੰ
ਉਹਨਾਂ ਚਿਰ
ਰੋਟੀਆਂ ਸੇਕਣ ਆਉਂਦੇ ਰਹੇ।
ਕੁਛ ਕੁਛ ਨਹੀਂ ਕਹਿ ਸਕਦੇ।
ਹੂੰ ਮਤਲਬ ਜਿੰਨਾ ਤੁਸੀਂ ਕਹਿੰਦੇ ਹੋ ਕਿ ਸਹਿਯੋਗ ਚਾਹੀਦਾ ਇੱਕ ਇੱਜ਼ਤਮਾਨ ਪਰਿਵਾਰ ਨੂੰ ਚਾਹੀਦਾ ਸੀ, ਕਿਉਂਕਿ ਏਡੀ ਵੱਡੀ ਸ਼ਖਸੀਅਤ ਸੀ, ਉਸ ਲੈਵਲ ਦਾ ਨਹੀਂ ਮਿਲ ਸਕਿਆ।
ਦੇਖੋ ਜੀ, ਸਾਡਾ ਤਾਂ ਐਸੇ ਸਾਡੇ ਨਾਲ ਖੂਨ ਦਾ ਰਿਸ਼ਤਾ ਸੀਗਾ, ਪਰ ਉਹ ਜਥੇਦਾਰ ਕੌਮ ਦੇ ਸੀਗੇ, ਜਿਹੜਾ ਕੌਮ ਨੇ ਦੇਖਣਾ ਸੀਗਾ ਜੀ ਵੀ ਉਹਨਾਂ ਦੀ ਕੁਰਬਾਨੀ ਨੂੰ ਆਪਾਂ ਕਿਵੇਂ ਕਰਨਾ ਆ।
ਹੂੰ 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 ਹੂੰ। ਇਸ ਚੀਜ਼ ਨਾਲ ਹੀ ਜੋੜਦੇ ਹੋ ਕਿਉਂਕਿ ਅਠਾਨਵੇਂ ਨੜਿਨਵੇਂ ਦੇ ਵਿੱਚ ਰਿਪੋਰਟ ਆਉਂਦੀ ਆ ਅਤੇ ਇਹ ਰਿਪੋਰਟ ਜਿਹੜੀ ਆ ਇੰਨਾ ਲੰਬਾ ਸਮਾਂ ਬਾਹਰ ਹੀ ਨਹੀਂ ਆਉਂਦੀ, ਤਕਰੀਬਨ ਪੱਚੀ ਸਾਲ, ਬਹੁਤ ਲੰਬਾ ਸਮਾਂ। ਵੱਖ-ਵੱਖ ਸਰਕਾਰਾਂ ਆਈਆਂ ਜਿਹਦੇ ਵਿੱਚੋਂ ਚੌਦਾਂ ਪੰਦਰਾਂ ਸਾਲ ਪੰਥਕ ਸਰਕਾਰ ਰਹੀ ਹੈ, ਫਿਰ ਕਾਂਗਰਸ ਦੀ ਸਰਕਾਰ ਰਹੀ ਹੈ। ਵੱਡੀਆਂ ਵੱਡੀਆਂ ਡੀਂਗਾਂ ਵੀ ਆਪਣੇ ਜਿਹੜੇ ਲੀਡਰ ਚਾਹੇ ਕਿਸੇ ਵੀ ਪਾਰਟੀਆਂ ਦੇ ਨਾਲ ਜੁੜੇ ਆ, ਆਪਾਂ ਕਿਸੇ ਇੱਕ ਪਾਰਟੀ ਦੀ ਗੱਲ ਨਹੀਂ ਕਰਾਂਗੇ, ਤਾਂ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਆ, ਪਰ ਜਿਸ ਤਰੀਕੇ ਦੇ ਨਾਲ ਇਨਸਾਫ ਮਿਲਣਾ ਚਾਹੀਦਾ ਸੀ, ਛੇਤੀ ਮਿਲਣਾ ਚਾਹੀਦਾ ਸੀ, ਪਹਿਲਾਂ ਮਿਲਣਾ ਚਾਹੀਦਾ ਸੀ, ਉਸ ਤਰੀਕੇ ਨਾਲ ਮਿਲ ਨਹੀਂ ਸਕਿਆ ਕਿਉਂਕਿ ਲੰਬਾ ਸਮਾਂ ਰਿਪੋਰਟ ਜਿਹੜੀ ਆ ਸਾਹਮਣੇ ਨਹੀਂ ਆਉਣ ਦਿੱਤੀ ਗਈ ਸਰਕਾਰਾਂ ਦੇ ਵੱਲੋਂ।
ਇਹ ਦੇਖੋ ਜੀ, ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ ਵੀ ਕੀ ਉਹਨਾਂ ਨੂੰ ਡਰ ਸੀਗਾ ਜਾਂ ਕੁਛ ਸੀਗਾ ਵੀ ਕਾਹਤੋਂ ਨਹੀਂ ਆਉਣ ਦਿੱਤੀ, ਕਿਉਂਕਿ ਪਰਿਵਾਰ ਨੇ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਸੀਗੀ ਅਤੇ ਸੰਨ ਪਚਾਨਵੇਂ ਦੇ ਵਿੱਚ ਮੈਨੂੰ ਵੀ ਘਰੋਂ ਲੈ ਗਏ ਸੀਗੇ, ਮੇਰੇ 'ਤੇ ਉੱਥੇ ਬੰਬ ਧਮਾਕੇ ਦਾ ਕੇਸ ਪਾਤਾ ਸੀਗਾ ਜੀ।
ਇਹਦੇ ਪਿੱਛੇ ਕੀ ਕਾਰਨ ਮੰਨਦੇ ਹੋ? ਹੂੰ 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 ਅੱਛਾ। ਅੱਛਾ।
ਹਾਂਜੀ ਹਾਂਜੀ, ਵੀ ਪਰਿਵਾਰ ਕੋਈ ਅਗਾਂਹ ਚਾਰੋਜੋਈ ਨਾ ਕਰੀ ਜਾਂਦੇ।
ਹੂੰ
ਅਤੇ ਫਿਰ ਉਹ ਉਦੋਂ ਬਾਅਦ ਜਿੱਦੇ ਉਹ ਕੇਸ ਦਾ ਡਿਸਚਾਰਜ ਕਰਤਾ, ਕਿਉਂਕਿ ਮੇਰੀ ਜਿਸ ਦਿਨ ਉਹ ਬੰਬ ਧਮਾਕਾ ਹੋਇਆ ਵਾ ਮੇਰੀ ਸਕੂਲ ਦੇ ਵਿੱਚ ਹਾਜ਼ਰੀ ਸੀਗੀ ਅਤੇ ਕਿਉਂਕਿ ਝੂਠਾ ਤਾਂ ਝੂਠ ਹੀ ਰਹਿਣਾ ਸੀਗਾ ਜਾਂਦੇ।
ਫਿਰ ਉਹ ਕੇਸ ਦਾ ਕੀ ਬਣਿਆ? ਹੂੰ ਹੂੰ ਹੂੰ
ਉਦੋਂ ਬਾਅਦ ਕੇਸ ਡਿਸਚਾਰਜ ਹੋਇਆ ਜਾਣ ਦੀ ਅਤੇ ਉੱਥੇ ਲੁਧਿਆਣੇ ਬੰਬ ਧਮਾਕਾ ਹੋਇਆ ਸੀਗਾ ਘੰਟਾ ਘਰ ਚੌਂਕ 'ਚ।
ਹੂੰ ਹੂੰ
ਉਹ ਤੋਂ ਬਾਅਦ ਤਿੰਨ ਚਾਰ ਸਾਲ ਕੇਸ ਚੱਲਿਆ ਜਾਣ ਦੀ ਅਤੇ ਬਰੀ ਹੋ ਗਏ।
ਹੂੰ ਬਰੀ ਹੋ ਗਏ ਜੀ?
ਹਾਂਜੀ।
ਅੱਛਾ।
ਉਹ ਰੌਲਾ ਤਾਂ ਉਹ ਉਹੀ ਸੀਗਾ ਨਾ ਵੀ ਇਹ ਕੇਸ ਨਾ ਚੱਕਣ।
ਹੂੰ ਨਹੀਂ, ਫਿਰ ਤੁਸੀਂ ਕੀ ਕਿਹਦੇ ਤੱਕ ਅਪਰੋਚ ਕਰਦੇ ਰਹੇ ਸਰਕਾਰਾਂ ਤੱਕ ਕਿ ਭਾਈ ਇਹ ਰਿਪੋਰਟ ਨੂੰ ਜਨਤਕ ਤਾਂ ਕਰੋ, ਬਾਹਰ ਤਾਂ ਕੱਢੋ, ਇਹ ਰਿਪੋਰਟ ਜਿਹੜੀ ਆਈ ਹੈ?
ਦੇਖੋ ਜੀ, ਜਦੋਂ ਸਾਨੂੰ ਅਠਾਨਵੇਂ ਦੇ ਵਿੱਚ ਬਾਦਲ ਸਰਕਾਰ ਸੀਗੀ, ਅਸੀਂ ਗਏ ਵਫਦ ਦੇ ਰੂਪ 'ਚ ਅਤੇ ਉਦੋਂ ਉਹਨਾਂ ਨੇ ਇਨਕੁਆਇਰੀ ਮਾਰਕ ਕਰਤੀ ਹੈ ਜਾਂਦੇ।
ਹੂੰ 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 ਹੂੰ
ਉਸ ਤੋਂ ਬਾਅਦ ਜਦੋਂ ਇਹ ਰਿਪੋਰਟ ਸਾਰੀ ਹੋ ਜਾਂਦੀ ਆ, ਉਹ ਤੋਂ ਬਾਅਦ ਇੱਕ ਦੋ ਵਾਰ ਵੀ ਫਿਰ ਮਿਲੇ ਆ ਉਹ ਅਤੇ ਨਹੀਂ ਕੁਛ ਉਹ ਕੀਤਾ।
ਹੂੰ ਹੂੰ ਹੂੰ
ਉਹ ਤੋਂ ਬਾਅਦ ਮਾਨ ਸਾਹਿਬ ਨੇ ਹਾਈ ਕੋਰਟ ਦੇ ਵਿੱਚ ਪਾਤੀ, high ਕੋਰਟ ਤੋਂ ਬਾਅਦ ਸੁਪਰੀਮ ਕੋਰਟ ਵਿੱਚ ਪਾਤੀ।
ਹੂੰ ਹੂੰ
ਪਰ ਉੱਤੇ ਸਾਨੂੰ ਇਹ ਵੀ ਹੈਗਾ ਵਾ ਵੀ ਜੋ ਮਾਨ ਸਾਹਿਬ ਨੇ ਕੋਈ ਕੇਸ ਕੀਤਾ ਵਾ, ਸਾਨੂੰ ਦੱਸਿਆ ਨਹੀਂ ਵੀ ਕੀ ਹੋਇਆ ਕੀ ਨਹੀਂ ਹੋਇਆ।
ਹੂੰ ਹੂੰ
ਜਾਂਦੇ ਕਿਸੇ ਨੇ ਜਾਂਦੇ
ਪਰਿਵਾਰ ਨੂੰ ਕੁਝ ਨਹੀਂ ਦੱਸਿਆ ਆਪਣੇ ਤੌਰ 'ਤੇ, ਮਤਲਬ
ਹਾਂਜੀ ਹਾਂਜੀ, ਵੀ ਕੀ ਕੀ ਕੇਸ ਦਾ ਕੀ ਹੋਇਆ ਕੀ ਨਹੀਂ ਹੋਇਆ ਜਾਂਦੇ, ਇਹ ਵੀ ਨਹੀਂ ਦੱਸਿਆ ਸਾਨੂੰ ਜਾਂਦੇ।
ਹੂੰ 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 ਮਤਲਬ ਆਪਣੇ ਤੌਰ 'ਤੇ ਜੇ ਕਿਸੇ ਨੂੰ ਕੋਈ ਇਸ ਕੇਸ ਦੇ ਵਿੱਚ ਫਾਇਦਾ ਲੱਗਿਆ ਤਾਂ ਕੀਤਾ, ਜੇ ਨਹੀਂ ਲੱਗਿਆ ਤਾਂ ਉੱਥੇ ਛੱਡਤਾ।
ਹਾਂਜੀ, ਪਤਾ ਨਹੀਂ ਹੁਣ ਕੀ ਕਹਿੰਦੇ ਆ, ਕੀ ਸਕਦੇ ਨੇ।
ਹੁਣ ਕੀ ਆਸ ਕਰਦੇ ਹੋ ਇਹਦੇ ਵਿੱਚ? ਹੁਣ ਤਾਂ ਬਹੁਤੇ ਲੋਕ ਜਿਹੜੇ ਆ ਉਹ ਮਤਲਬ ਮਰ ਵੀ ਚੁੱਕੇ ਆ ਜਿਹੜੇ ਦੋਸ਼ੀ ਨੇ ਇਹਦੇ ਵਿੱਚ, ਔਰ ਬਹੁਤੇ ਹਲੇ ਹੈਗੇ ਵੀ ਆ, ਮਤਲਬ ਕੀ ਆਸ ਕਰਦੇ ਹੋ ਕਿ ਹੁਣ?
ਆਪਾਂ ਤਾਂ ਇਹ ਕਹਿੰਦੇ ਵੀ ਸੱਚ ਕੌਮ ਨੂੰ ਪਤਾ ਲੱਗਣਾ ਚਾਹੀਦਾ ਵੀ ਸਾਡੇ ਕੌਮ ਦੇ ਜਥੇਦਾਰ ਨੂੰ ਕਿਵੇਂ ਸ਼ਹੀਦ ਕੀਤਾ ਵਾ।
ਹੂੰ ਹੂੰ
ਬਾਕੀ ਜੋ ਸਜ਼ਾ ਦੇਣੀ ਆ ਉਹ ਰੱਬ ਦੀ ਕਚਹਿਰੀ ਨੇ ਦੇ ਹੀ ਦੇਣੀ ਆ ਜਾਂਦੀ।
ਹੂੰ ਹੂੰ
ਜੇ ਇੱਥੋਂ ਚਲੇ ਗਏ ਉਹ ਗਾਂਹ ਵੀ ਹੋਊਗਾ।
ਹੂੰ ਹੂੰ
ਅਤੇ ਪਰ ਕੌਮ ਨੂੰ ਪਤਾ ਲੱਗਣਾ ਚਾਹੀਦਾ ਵਾ ਵੀ ਸਾਡੇ ਜਥੇਦਾਰ ਨੂੰ ਕਿਵੇਂ ਕੌ ਸ਼ਹੀਦ ਕੀਤਾ ਵਾ।
ਹੂੰ
ਸਿਰਫ ਉਹਨਾਂ ਦਾ ਇੱਕ ਕਸੂਰ ਸੀਗਾ, ਉਹ ਬਾਣੀ ਨਾਲ ਜੋੜਦੇ ਸੀਗੇ।
ਹੂੰ ਹੂੰ
ਜਾਂਦੇ ਹਮੇਸ਼ਾ ਜਦੋਂ ਦੀਵਾਨ ਵੀ ਲਾਉਣੇ ਜਾਂਦੇ ਜਾਂਦੇ ਇੱਕ ਇੱਕ ਵਾਰੀ ਵੀ ਪੰਜ ਪੰਜ ਹਜ਼ਾਰ ਬੰਦੇ ਨੂੰ ਅੰਮ੍ਰਿਤ ਛਕਾਇਆ ਉਹਨਾਂ ਨੇ।
ਹੂੰ ਹੂੰ ਅੱਛਾ।
ਜਾਂਦੇ ਇੰਨੇ ਸੀਗੇ ਜਾਂਦੇ।
ਹੂੰ
ਪਰ ਉਹਨਾਂ ਦੇ ਲੋਕ ਮਗਰ ਤਾਂ ਵੀ ਲੱਗਦੇ ਸੀ ਕਿਉਂਕਿ ਉਹਨਾਂ ਆਪ ਦ੍ਰਿੜਤਾ ਸੀਗੀ, ਜੋ ਗੱਲ ਕਹਿ ਤੀ ਕਹਿ ਤੀ।
ਹੂੰ ਹੂੰ ਹੂੰ
ਜਿਹੜਾ ਠੰ ਅਠਾਸੀ ਦੀ ਗੱਲ ਆ ਜਾਂਦੀ, ਜਦੋਂ ਆਪਰੇਸ਼ਨ ਬਲੈਕ ਥੰਡਰ ਹੋਇਆ ਜਾਂਦੀ ਤਾਂ ਉੱਥੇ ਇਹ ਕਹਿੰਦੇ ਵੀ ਸਰਕਾਰ ਕਹਿੰਦੀ ਵੀ ਜਿਹੜੇ ਅੰਦਰ ਖਾੜਕੂ ਸਿੰਘ ਬੈਠੇ ਆ ਉਹਨਾਂ ਨਾਲ ਜਾ ਕੇ ਗੱਲ ਕਰੋ।
ਹੂੰ ਹੂੰ ਹੂੰ
ਭਾਈ ਜਸਵੀਰ ਸਿੰਘ ਰੋਡੇ ਵੀ ਸਾਰੇ ਸੀਗੇ ਜਾਂਦੇ, ਇਹਨਾਂ ਸਾਰੇ ਰਿਹਾ ਕੀਤਾ ਸੀਗਾ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਜਦੋਂ ਵੀ ਕਦੇ ਇਹਨਾਂ ਨੇ ਕਿਤੇ ਜਾਣਾ ਵਾ ਅਰਦਾਸ ਕਰਕੇ ਤੁਰਦੇ ਸੀਗੇ, ਹਮੇਸ਼ਾ ਅਰਦਾਸ ਕਰਕੇ ਤੁਰਨਾ।
ਹੂੰ ਅੱਛਾ।
ਜਦੋਂ ਅਰਦਾਸ ਕਰਕੇ ਤੁਰਨ ਲੱਗੇ ਅੰਦਰੋਂ ਗੋਲੀ ਚੱਲ ਪਈ ਅਤੇ ਉੱਥੇ ਜਿਹੜੇ ਅਫੀਸਰ ਸੀ ਕਹਿੰਦੇ ਵੀ ਤੁਸੀਂ ਅੱਗੇ ਨਹੀਂ ਜਾ ਸਕਦੇ।
ਹੂੰ ਹੂੰ ਹੂੰ
ਉਹ ਕਹਿੰਦਾ ਵੀ ਮੈਂ ਅਰਦਾਸ ਕਰਤੀ ਆ, ਮੈਂ ਕੇਰਾਂ ਦਰਬਾਰ ਸਾਹਿਬ ਜਾਣਾ ਹੀ ਜਾਣਾ ਵਾ।
ਹੂੰ ਹੂੰ ਹੂੰ
ਅਤੇ ਜਦੋਂ ਉੱਥੇ ਉਦੋਂ ਫੋਟੋਆਂ ਵੀ ਆਈਆਂ ਸੀਗੀਆਂ ਅਖਬਾਰਾਂ ਦੇ ਵਿੱਚ,
ਹੂੰ
ਇੱਕ ਡੀ ਸੀ ਸੀਗਾ, ਇੱਕ ਆਈ ਜੀ ਸੀਗਾ, ਉਹਨਾਂ ਨੂੰ ਜਾਂਦੇ ਧੱਕ ਕੇ ਲੈ ਜਾਂਦੇ, ਕਹਿੰਦੇ ਵੀ ਮੈਨੂੰ ਪਾਸੇ ਹੋ ਜਾਓ, ਮੈਂ ਅੰਦਰ ਜਾਣਾ ਹੀ ਜਾਣਾ ਵਾ।
ਹੂੰ ਹੂੰ
ਪਰ ਫਿਰ ਉਸ ਟਾਈਮ ਉਹ ਜਾਂਦੇ ਪਿੱਛੋਂ ਕਿਸੇ ਨੇ ਵੱਟ ਮਾਰਿਆ ਸਿਰ 'ਚ, ਬੇਹੋਸ਼ ਕਰਕੇ ਉੱਥੋਂ ਜੇਲ੍ਹ 'ਚ ਭੇਜਤਾ।
ਹੂੰ
ਉਦੋਂ ਬਾਅਦ ਜਦੋਂ ਰਿਹਾ ਹੋਏ ਅਠਾਸੀ ਤੋਂ ਬਾਅਦ ਨੱਬੇ ਦੇ ਵਿੱਚ ਸਭ ਤੋਂ ਪਹਿਲਾਂ ਉਹ ਦਰਬਾਰ ਸਾਹਿਬ ਗਏ, ਫਿਰ ਘਰੇ ਆਏ ਵੀ ਮੇਰੀ ਅਰਦਾਸ ਕੀਤੀ ਹੋਈ ਸੀ।
ਹੂੰ ਹੂੰ ਅੱਛਾ। ਅੱਛਾ, ਵੀ ਅਰਦਾਸ ਪਰ ਉੱਥੇ ਜਾ ਕੇ ਫੇਰ ਮਤਲਬ ਮੁੜਨਾ, ਇੰਨੇ ਕਹਿਣੀ ਕਰਨੀ ਦੇ ਪੱਕੇ ਸੀ।
ਹਾਂਜੀ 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 ਹਾਂਜੀ
ਹੂੰ ਤੇ ਹੁਣ ਆਸ ਕਰਦੇ ਹੋ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਐਫ ਆਈ ਆਰ ਦਰਜ ਕਰਵਾ ਕੇ, ਹਾਲਾਂਕਿ ਬਹੁਤ ਸਾਰੇ ਲੋਕਾਂ ਨੂੰ ਪਹਿਲਾਂ ਵੀ ਪਤਾ ਕਿ ਕਿਵੇਂ ਸ਼ਹੀਦ ਹੋਏ ਆ ਜਾਂ ਭਗੌੜੇ, ਉਹ ਲੋਕਾਂ ਨੂੰ ਪਤਾ ਹੈ, ਤੁਸੀਂ ਵੀ ਦੱਸਦੇ ਹੋ, ਲੋਕਾਂ ਨੂੰ ਵੀ ਪਤਾ ਹੈ, ਇਲਾਕੇ ਦੀਆਂ ਵੀ ਔਰ ਪੰਜਾਬ ਦਿਆਂ ਨੂੰ ਵੀ, ਸੰਗਤਾਂ ਨੂੰ ਵੀ ਪਤਾ ਹੈ।
ਹਾਂਜੀ ਹਾਂਜੀ
ਤੇ ਇਹ ਰਿਪੋਰਟ ਬਾਹਰ ਆਉਣ ਦੇ ਨਾਲ ਹੋਰ ਕਲੀਅਰ ਹੋਇਆ, ਪਰ ਲੱਗਦਾ ਕਿ ਇਹਨੂੰ ਅੰਜਾਮ ਤੱਕ ਹੁਣ ਐਸ ਜੀ ਪੀ ਸੀ ਜਾਂ ਕੌਮ ਪਹੁੰਚਾਏਗੀ, ਆਸ ਕਰਦੇ ਹੋ?
ਹਾਂਜੀ। ਦੇਖੋ ਆਸ ਤਾਂ ਪੂਰੀ ਹੈ ਜੀ ਜਾਂਦੀ।
ਹੂੰ
ਬਾਕੀ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ।
ਹੂੰ
ਕਹਿੰਦੇ ਜਥੇਦਾਰ ਸਾਹਿਬ ਨੇ ਆਦੇਸ਼ ਦਿੱਤੇ ਆ ਸ਼੍ਰੋਮਣੀ ਕਮੇਟੀ ਨੂੰ ਅਤੇ ਕੌਮ ਦੇ ਕੇਸ ਵਾ, ਕੌਮ ਨੇ ਲੜਨਾ ਹੈ।
ਹੂੰ ਹੂੰ
ਆਸ ਤਾਂ ਪੂਰੀ ਆ ਵੀ ਹੁਣ ਕਿਸੇ ਤਣ ਪੱਤਰ ਲੱਗੂਗਾ ਜਾਂਦੀ।
ਹੂੰ ਚਲੋ ਹੂੰ ਚਲੋ, ਪਰਮਾਤਮਾ ਮਿਹਰ ਕਰੇ।
ਬਾਕੀ ਅਗਾਂਹ ਪਰਮਾਤਮਾ ਨੂੰ ਪਤਾ ਜੀ।
ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, thank you.
ਹੂੰ Waheguru ji ਕੀ ਫਤਿਹ ਜੀ।
Khalsa Fateh.
ਤਾਂ ਇਹ ਸਨ ਭਾਈ hari singh kaunke, ਭਾਈ ਗੁਰਦੇਵ ਸਿੰਘ ਕਾਉਂਕੇ ਜਿਹੜੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸ਼ਹੀਦ ਭਾਈ ਗੁਰਦੇਵ ਸਿੰਘ ਕਾਉਂਕੇ, ਉਹਨਾਂ ਦੇ ਜਿਹੜੇ ਇਹ ਬੇਟੇ ਸੀ, ਔਰ ਉਹਨਾਂ ਨੇ ਪੂਰੀ ਸ਼ਹਾਦਤ ਦੇ ਬਾਰੇ ਦੱਸਿਆ ਕਿਵੇਂ ਪਰਿਵਾਰ ਕਿਹੜੀਆਂ ਔਕੜਾਂ ਦੇ ਵਿੱਚੋਂ ਲੰਘਿਆ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਥੋੜ੍ਹਾ ਜਿਹਾ ਗਿਲਾ ਵੀ ਹੈ ਕਿ ਕੌਮ ਦੇ ਵੱਲੋਂ ਜਾਂ ਕੌਮ ਦੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਠੇਕੇਦਾਰ ਨੇ, ਉਹਨਾਂ ਨੇ ਕਿਸ ਤਰੀਕੇ ਪਰਿਵਾਰ ਦੀ ਜਿਹੜੀ ਉਹ ਸਾਰ ਨਹੀਂ ਲਈ, ਇਹ ਵੀ ਜਿਹੜੀ ਉਹਨਾਂ ਨੇ ਦੱਸਿਆ। ਔਰ ਆਸ ਵੀ ਉਹਨਾਂ ਨੇ ਕੀਤੀ ਹੈ ਕਿ ਹੁਣ ਸ਼੍ਰੋਮਣੀ ਕਮੇਟੀ ਜਿਹੜੀ ਆ, ਜਥੇਦਾਰ ਸਾਹਿਬ ਦੀ ਜਿਹੜੀ ਸੱਚਾਈ ਹੈ, ਜਿਹੜੀ ਜਥੇਦਾਰ ਸਾਹਿਬ ਦੀ ਸ਼ਹੀਦੀ ਦੀ ਸੱਚਾਈ ਹੈ, ਉਹ ਲੋਕਾਂ ਸਾਹਮਣੇ ਜ਼ਰੂਰ ਲੈ ਕੇ ਆਊਗੀ, ਐਫ ਆਈ ਆਰ ਦਰਜ ਕਰਾਊਗੀ ਔਰ ਦੋਸ਼ੀ ਨੇ ਜਿਹੜੀ ਆ ਉਹਨਾਂ ਨੂੰ ਬਣਦੀ ਸਜ਼ਾ ਦਿਵਾਊਗੀ। ਧੰਨਵਾਦ।